ਪੰਜਾਬ ਦੇ ਸੰਸਾਧਨਾਂ ਦੇ ਉੱਤੇ ਕੋਈ ਨਵਾਂ ਡਾਕਾ ਪੈਣ ਜਾ ਰਿਹਾ? ਕਦੇ ਅਸੀਂ ਪਾਣੀਆਂ ਦੀ ਲੜਾਈ ਲੜਦੇ ਹਾਂ, ਕਦੇ ਅਸੀਂ ਖੇਤੀ ਵਾਲੀ ਜ਼ਮੀਨਾਂ ਦੀ ਲੜਾਈ ਲੜਦੇ ਹਾਂ, ਕਦੇ ਅਸੀਂ ਲੈਂਡ ਪੂਲਿੰਗ ਦੇ ਨਾਂ ਦੇ ਉੱਤੇ ਲੜਾਈ ਲੜਦੇ ਹਾਂ, ਕਦੇ ਅਸੀਂ ਬਿਜਲੀ ਸੋਧ ਦੇ ਬਿੱਲ ਦੇ ਨਾਂ ਦੇ ਉੱਤੇ ਲੜਾਈ ਲੜਦੇ ਹਾਂ, ਕਦੇ ਸਾਡੇ ਸਿੱਖਿਆ ਵਾਲੇ ਤੰਤਰ ਦੇ ਉੱਤੇ ਹਮਲਾ ਹੁੰਦਾ। ਇਹ ਸਾਰੇ ਹਮਲਿਆਂ ਦੇ ਦਰਮਿਆਨ ਇੱਕ ਨਵਾਂ ਹਮਲਾ ਹੋਣ ਦੀ ਤਿਆਰੀ ਹੈ। ਕੀ ਪੰਜਾਬ ਦੇ ਅਰਥਚਾਰਾ ਜਾਂ ਦੇਸ਼ ਦਾ ਅਰਥਚਾਰਾ ਪੂਰੀ ਤਰ੍ਹਾਂ ਨਾਲ ਕੇਂਦਰ ਦੇ ਕੰਟਰੋਲ 'ਚ ਜਾ ਸਕਦਾ ਹੈ? ਕੀ ਹੋਣ ਜਾ ਰਿਹਾ ਨਵਾਂ, ਖਾਸ ਕਰ ਸਾਡੀਆਂ ਜ਼ਮੀਨਾਂ ਨੂੰ ਲੈ ਕੇ ਕੋਈ ਨਵਾਂ ਹਮਲਾ, ਨਵੀਂ ਤਿਆਰੀ, ਨਵਾਂ ਕੇਂਦਰੀਕਰਨ? ਇਹ ਪਹਿਲੂ ਜਿਹੜਾ ਬਹੁਤ ਵੱਡਾ ਉੱਭਰ ਕੇ ਸਾਹਮਣੇ ਆਇਆ, ਇਹਦਾ ਤੱਥ ਸੱਚ ਅੱਜ ਸਰਦਾਰ ਹਮੀਰ ਸਿੰਘ ਜੀ ਤੋਂ ਮੈਂ ਜਾਣਨ ਦੀ ਕੋਸ਼ਿਸ਼ ਕਰਾਂਗਾ ਕਿ ਕੀ ਪੰਜਾਬ ਦੇ ਲਈ ਇੱਕ ਨਵੀਂ ਲੜਾਈ ਵਿੱਢੀ ਜਾਣ ਵਾਲੀ ਹੈ, ਨਵੀਂ ਚੁਣੌਤੀ ਖੜੀ ਹੋ ਗਈ ਹੈ, ਕੀ ਹੋਣ ਜਾ ਰਿਹਾ, ਕੇਂਦਰੀਕਰਨ ਦਾ ਨਵਾਂ ਰੂਪ ਕੀ ਹੈ? ਤੇ ਦੂਸਰੇ ਪਾਸੇ ਪਰਾਲੀ ਹਮੇਸ਼ਾ ਮੁੱਦਾ ਬਣਦੀ ਰਹੀ। ਮਾਨਯੋਗ ਸੁਪਰੀਮ ਕੋਰਟ ਦਾ ਇਹ ਕਹਿਣਾ ਕਿ ਪਰਾਲੀ ਦੇ ਮੁੱਦੇ ਦੇ ਉੱਤੇ ਸਿਆਸਤ ਨਹੀਂ ਹੋਣੀ ਚਾਹੀਦੀ, ਤੇ ਭਾਰਤ ਦੀ ਸੰਸਦ ਦੇ ਵਿੱਚ ਸਰਕਾਰ ਦਾ ਇਹ ਕਹਿਣਾ ਕਿ 90% ਪਰਾਲੀ ਸੜਨਾ ਘਟ ਗਿਆ, ਪਰ ਉਹਦੇ ਬਾਵਜੂਦ ਦਿੱਲੀ ਵੱਲੋਂ ਇਹ ਕਹਿਣਾ ਕਿ ਜੀ ਪਰਾਲੀ ਕਰਕੇ ਹੀ ਸਾਡੇ ਪ੍ਰਦੂਸ਼ਣ ਹੈ। ਇਹ ਪ੍ਰਦੂਸ਼ਣ ਤੇ ਪਰਾਲੀ ਦੇ ਪ੍ਰਬੰਧਨ ਦਾ ਮਾਮਲਾ ਇਹ ਕਿਸ ਸਥਿਤੀ 'ਚ ਖੜਾ ਹੈ? ਕੀ ਅੰਕੜਿਆਂ ਦੀ ਖੇਡ, ਬਿਆਨਬਾਜ਼ੀ ਦੀ ਖੇਡ ਜਾਂ ਸੱਚਮੁੱਚ ਇਹਦੇ ਹੱਲ ਲਈ ਕੋਈ ਤਜਵੀਜ਼ ਹੈ? ਤੇ ਇੱਧਰ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਉੱਤੇ ਪੰਜਾਬ ਸਰਕਾਰ ਨੂੰ ਜਿਹੜਾ ਨਵਾਂ ਹੁਕਮ ਆਇਆ, ਉਹਦੇ ਵਿੱਚ ਇਹਨਾਂ ਦਾ ਜਵਾਬ ਕੀ ਹੋਏਗਾ ਕਿ ਪੈਰੋਲ ਰੱਦ ਕਰਨ ਦਾ ਪੰਜਾਬ ਸਰਕਾਰ ਆਧਾਰ ਦੱਸੇ, ਉਹਨਾਂ ਕੋਲ ਕੀ ਜਵਾਬ ਹੋਏਗਾ, ਕੀ ਜਵਾਬ ਦੇਣਗੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੁਣਵਾਈ ਦੇ ਵਿੱਚ ਅੰਮ੍ਰਿਤਪਾਲ ਲਈ ਕੀ ਰਾਹਤ ਹੋਏਗੀ, ਉਹ ਇਸ ਵਾਰ ਦੇ ਸੰਸਦ 'ਚ ਹਿੱਸਾ ਲੈਂਦਾ ਨਜ਼ਰ ਆਏਗਾ ਜਾਂ ਨਹੀਂ? ਇਹ ਸਾਰੇ ਪਹਿਲੂਆਂ ਤੇ ਚਰਚਾ ਕਰਾਂਗੇ। ਮੇਰੇ ਨਾਲ ਹਾਜ਼ਰ ਨੇ ਸੀਨੀਅਰ ਪੱਤਰਕਾਰ ਸਰਦਾਰ ਹਮੀਰ ਸਿੰਘ ਜੀ। ਸਰਦਾਰ ਹਮੀਰ ਸਿੰਘ ਜੀ, ਸਵਾਗਤ ਕਰਦੇ ਹਾਂ। ਮੈਂ ਸਭ ਤੋਂ ਪਹਿਲਾਂ ਨਵੀਂ ਤਜਵੀਜ਼ ਹੀ ਸਮਝਣਾ ਚਾਹੁੰਦਾ ਕਿ ਕੀ ਪੰਜਾਬ ਦੇ ਲਈ ਇੱਕ ਨਵੀਂ ਚੁਣੌਤੀ ਖੜੀ ਹੋ ਗਈ ਹੈ ਜਾਂ ਇਹ ਪੂਰੇ ਮੁਲਕ ਲਈ ਕੋਈ ਨਵੀਂ ਚੁਣੌਤੀ ਹੈ? ਜਿਹੜਾ ਜ਼ਮੀਨਾਂ ਖੋਹਣ ਦਾ ਫਾਰਮੂਲਾ ਪਹਿਲਾਂ ਤਿੰਨ ਖੇਤੀ ਕਾਨੂੰਨ ਦੇ ਰੂਪ ਸੀ, ਕਿ ਉਹ ਕਿਸੇ ਨਵੇਂ ਤਰੀਕੇ ਨਾਲ ਆ ਰਿਹਾ ਜਾਂ ਇਹ ਕੇਂਦਰੀਕਰਨ ਦਾ ਕੋਈ ਬਦਲਿਆ ਰੂਪ ਆ ਰਿਹਾ? ਕੀ ਹੈ ਜੀ ਇਹ ਸਾਰਾ ਮਾਮਲਾ?
ਆਮ ਤੌਰ ਤੇ ਜਿਹੜਾ ਇੱਕ ਡਿਜੀਟਲ ਇੰਡੀਆ ਬਣਾਉਣ ਦਾ ਸੁਪਨਾ ਕਿ ਸਾਰਾ ਕੁਝ ਡਿਜੀਟਲ ਹੋਣਾ ਚਾਹੀਦਾ ਹੈ, ਤਕਨੀਕ ਹੋਣੀ ਚਾਹੀਦੀ ਹੈ, ਤਕਨੀਕ ਦੇ ਰਾਹੀਂ ਉਹ ਸਾਰਾ ਕੁਝ ਹੋਏਗਾ। ਪਹਿਲਾਂ ਰੌਲੇ ਆਧਾਰ ਕਾਰਡ ਤੇ ਪਏ ਸੀਗੇ ਕਿੰਨੇ, ਕਿ ਉਹ ਸਾਡੇ ਕਿੰਨੇ ਅਧਿਕਾਰਾਂ ਨੂੰ, ਮਤਲਬ ਜਿਹੜੇ ਫੰਡਾਮੈਂਟਲ ਰਾਈਟ ਹੈ ਪ੍ਰਾਈਵੇਸੀ ਦਾ, ਇਹ ਸੁਪਰੀਮ ਕੋਰਟ ਤੱਕ ਗਿਆ ਸੀ। ਸੁਪਰੀਮ ਕੋਰਟ ਨੇ ਵੀ ਹਾਲਾਂਕਿ ਕਹਿਤਾ ਸੀ ਕਿ ਜਿਹੜਾ ਪ੍ਰਾਈਵੇਸੀ ਦਾ ਰਾਈਟ ਹੈ ਉਹਦਾ ਅਸੀਂ ਸਨਮਾਨ ਕਰਦੇ ਹਾਂ, ਤੁਸੀਂ ਜ਼ਬਰਦਸਤੀ ਨਹੀਂ ਕਰੋਗੇ। ਪਰ ਇਹਦੇ ਬਾਵਜੂਦ ਤੁਸੀਂ ਦੇਖੋ, ਕਿਤੇ ਵੀ ਜਾ ਕੇ ਮੋਬਾਈਲ ਖਰੀਦੋ, ਜਿਹੜੀ ਮਰਜ਼ੀ ਚੀਜ਼ ਖਰੀਦੋ, ਆਧਾਰ ਤੋਂ ਬਿਨਾਂ ਤਾਂ ਟਿਕਟ ਵੀ ਨਹੀਂ ਮਿਲਦੀ, ਬਾਕੀ ਚੀਜ਼ਾਂ ਨਹੀਂ ਮਿਲਦੀਆਂ। ਸਭ ਕੁਝ ਇੱਕ ਲੈਵਲ ਦਾ ਕੰਪਲਸਰੀ ਕਰਤਾ ਉਸ ਲੈਵਲ ਦੇ ਉੱਤੇ ਜਾ ਕੇ। ਹੁਣ ਡਿਜੀਟਲਾਈਜੇਸ਼ਨ ਦੇ ਨਾਂ ਤੇ ਚੀਜ਼ਾਂ ਨੂੰ ਜਿਹੜਾ ਇਕੱਠਾ ਕਰਨਾ, ਸੈਂਟਰਲਾਈਜ਼ ਕਰਨਾ, ਇੱਕ ਪਾਵਰ ਦੇ ਕੋਲ ਜਾਣਾ, ਇੱਕ ਨਵਾਂ ਜਿਹੜੀ ਇੱਕ ਗੱਲ ਲਗਾਤਾਰ ਉਭਾਰੀ ਹੈ ਸ਼ਬਦਾਵਲੀ ਦੇ ਤੌਰ ਦੇ ਉੱਤੇ, ਇੱਕ ਦੇਸ਼ ਇੱਕ ਲੈਂਡ ਰਜਿਸਟ੍ਰੇਸ਼ਨ, ਮਤਲਬ ਇੱਕ ਕੰਟਰੀ ਇੱਕ ਜ਼ਮੀਨ ਦੀ ਜਿਹੜੀ ਰਜਿਸਟਰੀ ਹੈ, ਰਜਿਸਟ੍ਰੇਸ਼ਨ ਜਿਹੜੀ ਸਾਂਝੀ, ਉਹ ਸਾਰਾ ਕੁਝ ਹੀ ਉਸ ਸੋਚ ਦਾ ਇੱਕ ਐਂਗਲ ਹੈ ਉਸ ਸਾਰੇ ਮਾਮਲੇ ਤੇ। ਇਹਦੇ ਚ ਮੈਂ ਦੱਸਦਾ ਡਿਟੇਲ ਕਿਉਂ ਆਏ, ਇਹ ਕੀ ਕਰ ਰਹੇ ਨੇ। ਪਰ ਉਹਦੇ ਵਿੱਚ ਇਹ ਹੈ ਜਿਵੇਂ ਇੱਕ ਦੇਸ਼ ਇੱਕ ਚੋਣ ਹੋਏਗੀ, ਇੱਕ ਦੇਸ਼ ਇੱਕ ਧਰਮ ਵੀ ਕਹਿ ਸਕਦੇ ਹੋ, ਇੱਕ ਦੇਸ਼ ਇੱਕ ਬੋਲੀ ਕਹਿ ਸਕਦੇ ਹੋ, ਇੱਕ ਦੇਸ਼, ਮਤਲਬ ਜਿੱਧਰ ਨੂੰ ਇਹ ਚੀਜ਼ ਜਾ ਰਹੀ ਹੈ। ਜਿਹੜਾ ਫੈਡਰਲ ਸਟਰਕਚਰ ਸੀ, ਜਿੱਥੇ ਰਾਜਾਂ ਦੇ ਆਪਣੇ ਅਧਿਕਾਰ ਨੇ, ਲੋਕਲ ਲੋਕਾਂ ਦੇ ਆਪਣੇ ਅਧਿਕਾਰ ਨੇ, ਵੱਖ-ਵੱਖ ਟਾਈਪ ਦਾ, ਹੁਣ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਹੋ ਰਹੀਆਂ ਨੇ ਇੱਥੇ 73ਵੀਂ ਸੋਧ ਤੌਰ ਤਾਂ ਉਹਨਾਂ ਨੂੰ ਵੀ ਦੇਣੇ ਸੀ ਅਧਿਕਾਰ, ਉਹ ਤਾਂ ਕੀ ਦੇਣੇ ਨੇ, ਉਹ ਤਾਂ ਸੂਬਿਆਂ ਦੇ ਹੀ ਮਤਲਬ ਲਏ ਜਾ ਰਹੇ ਨੇ। ਔਰ ਬਹਾਨਾ ਉਹ ਇਹ ਲਾ ਰਹੇ ਨੇ ਕਿ ਜਿਹੜੀਆਂ ਰਜਿਸਟਰੀਆਂ ਹੁਣ ਤੱਕ ਹੁੰਦੀਆਂ ਨੇ, ਜਿੰਨੀ ਲੈਂਡ ਦੀ ਰਜਿਸਟ੍ਰੇਸ਼ਨ ਹੈ, ਇਹ ਕੰਪਿਊਟਰਾਈਜ਼ ਕਰਨੀ। ਮੇਰਾ ਖਿਆਲ ਹੈ ਇਹ ਤੇ ਕਿਸੇ ਨੇ ਇਤਰਾਜ਼ ਨਹੀਂ ਕੀਤਾ ਕਦੇ ਕੰਪਿਊਟਰਾਈਜ਼ ਕਰਨ ਤੇ। ਪੰਜਾਬ ਵੀ ਲੱਗਿਆ, ਸਾਰੇ ਸੂਬੇ ਲੱਗੇ ਨੇ ਕਿ ਹਾਂ ਜੇ ਰਿਕਾਰਡ ਕੰਪਿਊਟਰਾਈਜ਼ ਹੋ ਜਾਂਦਾ ਸੌਖਾ ਹੋ ਜਾਊਗਾ ਜੀ, ਫਰਦ ਲੈਣੀ, ਬਾਕੀ ਚੀਜ਼ਾਂ ਜੇ ਉਹ ਕੰਮ ਸ਼ਾਇਦ ਆਸਾਨ ਹੋ ਜਾਊਗਾ ਇਸ ਤਰੀਕੇ ਨਾਲ ਕਰਦੇ ਹੋਏ। ਔਰ ਲੋਕ ਇਹ ਵੀ ਕਹਿੰਦੇ ਰਹੇ ਕਿ ਜੀ ਪਟਵਾਰੀ ਜਾਂ ਬਾਕੀ ਬਹੁਤ ਸਾਰੇ ਲੋਕ ਤਹਿਸੀਲਦਾਰ ਉਹ ਵੀ ਨਹੀਂ ਚਾਹੁੰਦੇ ਕੰਪਿਊਟਰਾਈਜ਼ ਹੋਵੇ ਕਿਉਂਕਿ ਉਹਨਾਂ ਦੇ ਹੱਥੋਂ ਤਾਕਤ ਜਾਂਦੀ ਹੈ। ਇੱਕ ਇਹ ਦਲੀਲ ਲਗਾਤਾਰ ਚੱਲਦੀ ਰਹੀ। ਇਹ ਅੱਜ ਦੀ ਗੱਲ ਨਹੀਂ, ਇਹ ਦਹਾਕਿਆਂ ਤੋਂ ਹੈ, ਮਤਲਬ 2.5-3 ਦਹਾਕਿਆਂ ਤੋਂ ਕੰਪਿਊਟਰਾਈਜ਼ ਕਰਨ ਦੀ ਗੱਲ ਲੈਂਡ ਰਿਕਾਰਡ ਚੱਲਦੀ ਹੈ। ਪਰ ਇਹ ਜਿਹੜਾ ਰਿਕਾਰਡ ਕੰਪਿਊਟਰਾਈਜ਼ ਹੋਣਾ, ਇਹਦੇ ਕੰਟਰੋਲ ਦਾ ਸਵਾਲ ਹੈ, ਮਾਲਕੀ ਦਾ ਸਵਾਲ ਹੈ, ਪ੍ਰਬੰਧ ਦਾ ਸਵਾਲ ਹੈ, ਕਿਹਦੇ ਹੱਥਾਂ 'ਚ ਹੋਏ। ਇਹਦੇ 'ਚ ਕਿਹਾ ਇਹ ਗਿਆ ਕਿਉਂਕਿ ਸੂਬਿਆਂ ਦੇ ਕਹਿੰਦੇ ਜਿਹੜੇ ਲੈਂਡ ਦੇ ਰਿਕਾਰਡ ਦੇ ਮਾਮਲੇ ਨੇ ਉਹਦੇ 'ਚ ਬਹੁਤ ਸਾਰੀਆਂ ਅੜਚਣਾਂ ਨੇ, ਤੇ ਇਸੇ ਢੰਗ ਦੇ ਨਾਲ ਨਾ ਕੇਵਲ ਉਹ ਅੜਚਣਾਂ ਨੇ ਜਿਹੜੀਆਂ ਸੂਬਿਆਂ ਦੇ, ਮੈਨ ਪਾਵਰ ਵੀ ਟ੍ਰੇਨਡ ਸਾਡੇ ਕੋਲ ਘੱਟ ਹੈ ਕਹਿੰਦੇ। ਇਸ ਲਈ ਘੱਟ ਮੈਨ ਪਾਵਰ ਹੋਣ ਦੇ ਕਰਕੇ ਤੇ ਸੂਬਿਆਂ ਦੀਆਂ ਜਿਹੜੀਆਂ ਆਪਣੀਆਂ ਪਾਲਿਸੀ ਜਿਵੇਂ ਲੈਂਡ ਰਜਿਸਟ੍ਰੇਸ਼ਨ ਦੀਆਂ, ਉਹਦੇ 'ਚ ਕੁਝ ਅੜਚਣਾਂ ਹੋਣ ਕਰਕੇ ਤੇ ਇਹਦੇ ਤਰੀਕੇ ਦੇ ਨਾਲ ਹੀ ਇੱਕ ਦੇਸ਼ ਭਰ ਦੇ ਵਿੱਚ ਇੱਕ ਕਮਿਟਮੈਂਟ ਜਿਹੜੀ ਪੂਰੀ ਦੇਸ਼ ਪ੍ਰਤੀ ਹੁੰਦੀ ਹੈ ਜ਼ਮੀਨ ਦੇ ਮਾਮਲੇ 'ਚ, ਉਹਨੂੰ ਇੱਕ ਸੁਰਤਾ 'ਚ ਲਿਆਉਣਾ ਜੇ ਉਹ ਉਹਦੇ ਕਰਕੇ, ਤੇ ਇੱਕ ਜਿਹੜੀ ਜਦੋਂ ਵੀ ਕਦੇ ਹੋਈ ਸਿੰਗਲ ਵਿੰਡੋ ਸਿਸਟਮ ਜਿਹੜਾ ਚੱਲਦਾ ਸਾਡਾ, ਉਹਨੂੰ ਆਸਾਨ ਕਰਨ ਦੇ ਵਾਸਤੇ, ਔਰ ਇਸੇ ਢੰਗ ਦੇ ਨਾਲ ਜਿਹੜਾ ਬਾਕੀ ਦੇ ਮਾਮਲੇ ਨੇ ਜਿਹੜਾ ਆਪਸ ਦੇ ਵਿੱਚ ਵੀ ਲੈਣ ਦੇਣ ਹੈ ਜ਼ਮੀਨ ਦਾ, ਇਹਨੂੰ ਹੋਰ ਸੌਖਾ ਕਰਨ ਵਾਸਤੇ ਇਹ ਸਾਰੀਆਂ ਚੀਜ਼ਾਂ ਦੱਸੀਆਂ ਨੇ। ਇਹਦੇ ਵਾਸਤੇ ਜ਼ਰੂਰੀ ਹੈ ਇੱਕ ਨੈਸ਼ਨਲ ਪੋਰਟਲ ਇਹਦਾ ਬਣਾਇਆ ਜਾਏਗਾ ਜਿੱਥੇ ਸਾਰੀ ਰਜਿਸਟ੍ਰੇਸ਼ਨ ਕੇਂਦਰੀ ਲੈਵਲ ਤੇ ਇੱਕ ਤਾਲਮੇਲ ਚ ਹੋਏਗੀ, ਦੇਸ਼ ਦੇ ਲੈਵਲ ਤੇ ਇੱਕ ਤਾਲਮੇਲ ਦੇ ਵਿੱਚ ਹੋਏਗੀ। ਉਹਨੂੰ ਨਾਂ ਦਿੱਤਾ ਇੱਕ ਦੇਸ਼ ਇੱਕ ਰੈਵਨਿਊ ਮਤਲਬ ਰਜਿਸਟ੍ਰੇਸ਼ਨ ਮਾਲ ਰਿਕਾਰਡ। ਹੁਣ ਇਹ ਕੀ ਕਰਦਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਰਨਗੀਆਂ ਉਹ ਇਸ ਪੱਧਰ ਦੇ ਉੱਤੇ ਨੇ।
ਕਿ ਅੱਜ ਤੱਕ ਜਿਹੜਾ ਮਾਲ ਰਿਕਾਰਡ ਹੈ, ਰੈਵਨਿਊ ਰਿਕਾਰਡ ਹੈ, ਉਹ ਸਟੇਟਾਂ ਦੇ ਦਾਇਰੇ 'ਚ ਹੈ, ਸਟੇਟ ਸਬਜੈਕਟ ਨੇ। ਸਟੇਟ ਸਬਜੈਕਟ ਹੁੰਦੇ ਹੋਏ ਉਹ ਆਪਣੇ ਸਟੇਟ ਦੇ ਮੁਤਾਬਕ ਜੋ ਵੀ ਕੰਮ ਕਰਦੇ ਨੇ, ਕਿਤੇ ਲੈਂਡ ਐਕੁਜੀਸ਼ਨ ਕਰਨੀ ਹੈ, ਕਿਤੇ ਜੋ ਵੀ ਮਰਜ਼ੀ ਕਰਨੀ ਹੈ, ਸਟੇਟ ਆਪਣੇ ਮਤਲਬ ਹਿੱਤ ਦੇ ਮੁਤਾਬਕ ਗਵਰਨਮੈਂਟ ਆਫ ਇੰਡੀਆ ਨਾਲ ਆਪਣੀ ਸੂਚਨਾ ਸ਼ੇਅਰ ਕਰਦਾ ਹੈ। ਇਦੋਂ ਬਾਅਦ ਸੂਚਨਾ ਤੁਹਾਡੀ, ਜਿਵੇਂ ਕਹਿੰਦੇ ਨੇ ਢਿੱਡ ਨੰਗਾ ਸਾਰਾ ਹੀ, ਉਹਨਾਂ ਕੋਲ ਸਭ ਕੁਝ ਹੈਗਾ, ਜੋ ਵੀ ਕਰਨਾ, ਕਿੱਥੇ ਕੀ ਪਿਆ ਕਿੱਥੇ ਨਹੀਂ ਪਿਆ, ਜੋ ਵੀ ਮਰਜ਼ੀ ਉਹ ਉਸ ਪੱਧਰ ਦੇ ਉੱਤੇ ਕਰਨਗੇ। ਇਸੇ ਕਰਕੇ ਜਿਹੜਾ ਇਹ ਮਾਮਲਾ ਚੱਲ ਰਿਹਾ ਹੈ, ਹੁਣ ਇਹਦੀਆਂ ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ। ਅੱਜ ਵੀ ਮੀਟਿੰਗ ਹੈ ਇਹਦੀ, ਜਿਹੜੀ Rural Development and Panchayat Department the parliament the standing committee ਹੈ, ਬੀਜੇਪੀ ਦੇ ਇੱਕ ਐਮਪੀ ਨੇ ਉਹਦੇ ਹੈੱਡ ਨੇ, ਤੇ ਉਸ ਕਮੇਟੀ ਦੇ ਵਿੱਚ ਇਹਦੀ ਡਿਸਕਸ਼ਨ ਹੋਣੀ ਹੈ। ਡਿਸਕਸ਼ਨਾਂ ਲਗਾਤਾਰ ਚੱਲ ਰਹੀਆਂ ਨੇ। ਜਦੋਂ ਤੁਸੀਂ ਇਹ ਬਣਾ ਦਿੰਦੇ ਹੋ, ਫਿਰ ਉਹ ਕਮੇਟੀ ਰਿਕਮੈਂਡ ਕਰਦੀ ਹੈ ਪਾਰਲੀਮੈਂਟ ਨੂੰ ਤੇ ਗਵਰਨਮੈਂਟ ਨੂੰ। ਪਾਰਲੀਮੈਂਟ ਉਹਦੇ ਤੇ ਅਗਲਾ ਕਾਨੂੰਨ ਜਾਂ ਉਹਦੇ 'ਚ ਜੋ ਵੀ ਤਬਦੀਲੀ ਕਰਨੀ ਪਏਗੀ ਰੈਵਨਿਊ ਦੇ ਮਾਮਲੇ 'ਚ ਜਾਂ ਬਾਕੀ ਹੈ, ਅਗਲਾ ਸਟੈਪ ਉਹਦੇ ਤੇ ਉਧਰ ਨੂੰ ਹੋ ਜਾਂਦਾ ਉਹ ਸਾਰੇ ਮਾਮਲੇ ਦੇ ਵਿੱਚ। ਔਰ ਇਹਦੇ 'ਚ ਵੀ ਇੱਕ ਉਹੀ ਜਿਹੀ ਉਹ ਗੱਲ ਕਰਦੇ ਨੇ ਜਿਵੇਂ ਬਾਕੀ ਗੱਲਾਂ ਕੀਤੀਆਂ ਜਾਂਦੀਆਂ ਨੇ ਸਾਡੇ, ਜਿਵੇਂ ਕਾਨੂੰਨ ਆਉਂਦੇ ਨੇ ਜਾਂ ਜਿਵੇਂ ਏਜੰਡਾ ਪੇਸ਼ ਕੀਤਾ ਜਾਂਦਾ ਹੈ। ਔਰ ਕਈ ਐਮਪੀਜ਼ ਨਾਲ ਗੱਲ ਹੋਣ ਤੋਂ ਬਾਅਦ ਇਹ ਹੈ ਕਿ ਜਿਹੜੇ ਉਹਦੇ ਮੈਂਬਰ ਵੀ ਨੇ, ਉਹਨਾਂ ਨੂੰ ਏਜੰਡਾ, ਅੱਜ ਮੀਟਿੰਗ ਹੈ ਤੇ ਏਜੰਡਾ ਹੀ ਅੱਜ ਆਇਆ ਜਾਂ ਕੱਲ ਰਾਤ ਨੂੰ ਆਇਆ। ਐਡੇ ਸੀਰੀਅਸ ਮੁੱਦਿਆਂ ਤੇ ਉਹ ਤਿਆਰੀ ਕਰਕੇ ਕਿਵੇਂ ਉਸ ਮੀਟਿੰਗ ਦੇ ਵਿੱਚ ਆਪਣੀ ਗੱਲ ਕਰਨਗੇ? ਜਿਹੜੇ ਤਾਂ ਉਹਨਾਂ ਦੇ ਬੰਦੇ ਨੇ, ਉਹਨਾਂ ਨੂੰ ਤਾਂ ਪਹਿਲਾਂ ਹੋਊਗਾ ਵੀ ਚਲੋ ਜੀ ਤੁਰੰਤ ਆਪਾਂ ਇਸ ਲੈਵਲ ਦੇ ਉੱਤੇ ਕਰ ਲੈਂਦੇ ਹਾਂ, ਪਰ ਬਾਕੀ ਦੇ ਬੰਦਿਆਂ ਲਈ ਇੱਕ ਜਿਹੜੀ ਸਮਾਂ ਹੁੰਦਾ ਹੈ ਕਿ ਠੀਕ ਹੈ, ਉਹ ਆਪੋ ਆਪਣੀ ਸਟੇਟ ਨਾਲ ਡਿਸਕਸ ਕਰਨਗੇ, ਆਪੋ ਆਪਣੇ ਇੰਟੈਲੈਕਚੁਅਲ ਨਾਲ ਸਟੇਟਾਂ ਨਾਲ ਡਿਸਕਸ ਕਰਨਗੇ, ਫੇਰ ਹੀ ਜਾ ਕੇ ਕੋਈ ਰਾਏ ਲੈਣਗੇ ਨਾ, ਉੱਥੇ ਜਾ ਕੇ ਆਪਣਾ ਪੱਖ ਦੱਸਣਗੇ। ਜਿਹੜੀ ਉਹ ਜਲਦਬਾਜ਼ੀ ਹੁੰਦੀ ਹੈ, ਕਿਉਂਕਿ ਹਰ ਚੀਜ਼ ਦਾ ਐਕਸਪਰਟ ਵੀ ਕੋਈ ਨਹੀਂ ਹੁੰਦਾ ਵੱਖ-ਵੱਖ ਮਾਮਲਿਆਂ 'ਚ, ਉਹ ਜਲਦਬਾਜ਼ੀ ਇਹ ਦੱਸਦੀ ਹੈ ਕਿ ਗਵਰਨਮੈਂਟ ਆਫ ਇੰਡੀਆ ਕਿਸੇ ਬੜੀ ਤੇਜ਼ੀ 'ਚ ਹੈ ਇਹ ਸਾਰੇ ਕੁਝ ਨੂੰ ਸੈਂਟਰਲਾਈਜ਼ ਕਰਨ ਦੇ ਵਿੱਚ। ਜਿਵੇਂ ਪੰਜਾਬ ਦੀ ਸਰਕਾਰ ਲੈਂਡ ਪੂਲਿੰਗ ਲੈ ਆਈ ਸੀਗੀ ਵੀ ਆਪਾਂ ਕਿਸੇ ਨਾਲ ਸਲਾਹ ਨਹੀਂ ਕਰਨੀ, ਇਸ ਤਰੀਕੇ ਦੀ ਕਰਨੀ ਹੈ, ਉਵੇਂ ਕੇਂਦਰ ਸਰਕਾਰ ਨੇ ਤੁਸੀਂ ਦੇਖੋ ਕਿ ਲੋਕਾਂ ਦੀ ਸੁਣਵਾਈ, ਰਾਜਾਂ ਦੀ ਸੁਣਵਾਈ ਸਾਈਡ ਤੇ ਛੱਡ ਕੇ ਇੱਕ ਦੇਸ਼ ਇੱਕ ਚੋਣ ਵਾਲਾ ਦੱਬੀ ਜਾ ਰਹੇ ਨੇ ਉਹ ਕੰਮ। ਔਰ ਉਹਦੇ ਚ ਵੀ ਇਹ ਆਇਆ ਕਿ ਵੀ ਭਾਈ ਇਹਦੇ ਤੇ ਤਾਂ ਤੁਹਾਨੂੰ ਕੁਝ ਮਾਮਲਿਆਂ ਦੇ ਵਿੱਚ ਪਾਰਲੀਮੈਂਟ ਚ ਸੋਧ ਕਰਨ ਤੋਂ ਬਾਅਦ 50% ਰਾਜਾਂ ਤੋਂ ਵੀ ਇਹਦੀ ਪਰਮਿਸ਼ਨ ਲੈਣੀ ਪਏਗੀ। ਹੁਣ ਉਹ ਰਸਤਾ ਉਹਦਾ ਵੀ ਇਹ ਕੱਢ ਰਹੇ ਨੇ ਵੀ ਨਹੀਂ, ਉਹਦੀ ਲੋੜ ਨਹੀਂ ਹੈ, ਆਪਾਂ ਇੱਕ ਤਰੀਕਾ ਲੱਭ ਲੈਂਦੇ ਹਾਂ ਕਿ ਰਾਜਾਂ ਦੀ ਲੋੜ ਹੀ ਨਹੀਂ, ਆਪਾਂ ਇਸੇ ਤਰੀਕੇ ਨਾਲ ਕਰਾ ਲਾਂਗੇ। ਜਿਹੜੀ ਸਾਰੀ ਕੇਂਦਰੀਕਰਨ ਹੈ, ਕੇਂਦਰੀਕਰਨ ਬੇਹੱਦ ਨਾਜ਼ੁਕ ਤਰੀਕਿਆਂ ਦੇ ਨਾਲ, ਮਤਲਬ ਆਧਾਰ ਕਾਰਡ ਦੇ ਮਾਮਲੇ ਦੇ ਵਿੱਚ ਵੀ ਇਹ ਰੌਲਾ ਪਿਆ ਸੀਗਾ ਕਿ ਤੁਸੀਂ ਉਹਨੂੰ ਮਨੀ ਬਿੱਲ ਬਣਾ ਕੇ ਪੇਸ਼ ਕਰਤਾ, ਹਾਲਾਂਕਿ ਥਰੂ ਇੱਧਰ ਦੀ ਕਰਕੇ ਉਹਨੂੰ ਪਾਸ ਕਰਾ ਲਿਆ ਸਾਰੇ ਜੁਆਇੰਟ ਪਾਰਲੀਮੈਂਟ ਸੈਸ਼ਨ ਦੇ ਵਿੱਚ।
ਪਰ ਜਦ ਮਰਿਆਦਾਵਾਂ ਤੇ ਬਾਕੀ ਦੀਆਂ ਚੀਜ਼ਾਂ ਨਹੀਂ ਹੁੰਦੀਆਂ, ਖਾਸ ਤੌਰ ਤੇ ਪਾਰਲੀਮੈਂਟ ਦੇ ਵਿੱਚ ਚਰਚਾ ਨਹੀਂ ਹੁੰਦੀ, ਪਾਰਲੀਮੈਂਟ ਲੱਗਦੀ ਹੈ, ਉੱਥੇ ਹੋ ਹੱਲਾ ਹੋ ਕੇ ਉੱਠ ਜਾਂਦਾ, ਤਾਂ ਜਿਹੜੇ ਬਹੁਤ ਸੀਰੀਅਸ ਮੁੱਦੇ ਨੇ ਲੋਕਾਂ ਨਾਲ ਕੰਸਰਨ ਦੇ, ਸਟੇਟਾਂ ਨਾਲ ਕੰਸਰਨ ਦੇ, ਉਹ ਐਵੇਂ ਹੀ ਚੱਲ ਜਾਂਦੇ ਨੇ, ਪਾਸ ਹੋ ਕੇ ਲੰਘ ਜਾਂਦੇ ਨੇ, ਲਾਅ ਬਣ ਜਾਂਦਾ, ਕਾਨੂੰਨ ਬਣ ਜਾਂਦਾ, ਬਾਕੀ ਦੀਆਂ ਨੇ। ਹੁਣ ਜਿੰਨੀਆਂ ਜ਼ਮੀਨਾਂ ਐਕਵਾਇਰ ਕਰਨ ਦਾ ਮਾਮਲਾ ਹੈ, ਜਿੰਨੇ ਬਾਕੀ ਦੇ ਮਾਮਲੇ ਨੇ, ਹੁਣ ਤੱਕ ਇਹ National Highway Authority of India ਵੀ ਜਾਂ ਬਾਕੀ ਵੀ, ਉਹ ਵੱਧ ਤੋਂ ਵੱਧ ਅਦਾਲਤ ਜਾ ਸਕਦੇ ਨੇ। ਸਟੇਟ ਗਵਰਨਮੈਂਟ ਨਾਲ ਕੀ ਹੁੰਦਾ, ਸਟੇਟ ਦਾ ਆਪਦਾ ਦਾਇਰਾ ਹੈ, ਲੋਕ ਸਟੇਟ ਨਾਲ ਲੜ ਵੀ ਲੈਂਦੇ ਨੇ, ਨੇੜੇ ਹੁੰਦੀ ਹੈ, ਔਰ ਉਹ ਲੜਦੇ ਨੇ। ਜਿਵੇਂ ਕਿਸਾਨ ਕਹਿੰਦੇ ਨੇ ਸਾਨੂੰ ਪੂਰਾ ਰੇਟ ਨਹੀਂ ਤੁਸੀਂ ਦੇ ਰਹੇ, ਅਸੀਂ ਕਬਜ਼ਾ ਨਹੀਂ ਦਿੰਦੇ, ਅਸੀਂ ਬਾਕੀ ਨਹੀਂ ਕਰਦੇ, ਅਸੀਂ ਆਹ ਨਹੀਂ ਦਿੰਦੇ। ਤੇ ਜੇ ਸਾਰਾ ਕੁਝ ਸੈਂਟਰਲਾਈਜ਼ ਹੋ ਜਾਣਾ, ਸੈਂਟਰ ਨੂੰ ਆਪਣੇ ਆਪ ਹੀ ਸਾਰਾ ਕੁਝ ਪਤਾ ਹੋਊਗਾ, ਆਪੋ ਆਪਣੇ ਸਾਰਾ ਕੁਝ ਉਹਨਾਂ ਦੇ ਨੋਟਿਸ 'ਚ ਹੋਏਗਾ, ਤੇ ਉਸੇ ਤਰੀਕੇ ਦੇ ਨਾਲ ਉਹ ਸਟੇਟਾਂ ਦੀ ਵੀ ਬਾਂਹ ਮਰੋੜਨਗੇ ਤੇ ਉਹ ਇਹਨਾਂ ਦੀ ਵੀ। ਔਰ ਇੰਟਰਸਟਿੰਗ ਗੱਲ ਇਹ ਹੈ ਕਿ ਇਹ ਸਾਰੇ ਕਰਨ ਲਈ ਸਹਿਮਤੀ ਜਿਹੜੀਆਂ ਨੇ ਦਿੱਤੀ ਹੋਈ ਹੈ, ਹੁਣ ਤੱਕ 17 ਰਾਜਾਂ ਤੇ ਯੂਟੀਜ਼ ਤੋਂ ਉਹਨਾਂ ਨੇ ਸਹਿਮਤੀ ਵੀ ਲੈ ਲਈ ਹੋਈ ਹੈ ਇਹ ਸਾਰੇ ਪ੍ਰੋਜੈਕਟ ਦੇ ਵਾਸਤੇ, ਜਿਹਦੇ ਚ ਪੰਜਾਬ ਵੀ ਹੈ। ਹੁਣ ਪੰਜਾਬ ਦੀ ਕਿਹੜੀ ਸਰਕਾਰ ਨੇ ਸਹਿਮਤੀ ਦਿੱਤੀ, ਕਦੋਂ ਦਿੱਤੀ, ਕੀ ਦਿੱਤੀ, ਇਹ ਸਾਰੇ ਮਾਮਲੇ ਵੀ ਤਾਂ ਸਾਹਮਣੇ ਆਉਣੇ ਚਾਹੀਦੇ ਨੇ। ਫਿਰ ਪੰਜਾਬ ਦੀ ਸਰਕਾਰ ਨੇ ਆਪਣੀ ਵਿਧਾਨ ਸਭਾ ਨਾਲ ਡਿਸਕਸ ਕੀਤਾ, ਲੋਕਾਂ ਨਾਲ ਡਿਸਕਸ ਕੀਤਾ, ਔਰ ਜੇ ਡਿਸਕਸ ਕੀਤਾ ਹੁੰਦਾ ਮੈਨੂੰ ਤਾਂ ਲੱਗਦਾ ਲੋਕਾਂ ਨੂੰ ਜਾਣਕਾਰੀ ਤਾਂ ਹੁੰਦੀ, ਉਹ ਘੱਟੋ ਘੱਟ ਇਨਫੋਰਮੇਸ਼ਨ ਹੁੰਦੀ ਵੀ ਆਹ ਕੀਤਾ ਸੀ, ਆਹ ਨਹੀਂ ਕੀਤਾ। ਜਿਹੜਾ ਚੁੱਪ ਚਪੀਤੇ ਸਾਰੇ ਕੁਝ ਕਾਰਨ ਇਹੋ ਜਿਹੇ ਨੇ, ਆਪਣੇ ਹੀ ਹੱਥ ਵਢਾਉਣ ਲਈ ਸਟੇਟਾਂ ਕਿਉਂ ਤਿਆਰ ਹੋ ਜਾਂਦੀਆਂ ਨੇ ਵੱਖ-ਵੱਖ ਮਾਮਲਿਆਂ ਤੇ। ਜਿਵੇਂ ਪਹਿਲਾਂ ਰੂਰਲ ਡਿਵੈਲਪਮੈਂਟ ਫੰਡ ਸੀਗਾ, ਇਹਨਾਂ ਨੇ ਆਉਂਦੇ ਹੀ ਉਹ ਅਮੈਂਡ ਕਰਤਾ। ਗਵਰਨਮੈਂਟ ਆਫ ਇੰਡੀਆ ਬਾਰ-ਬਾਰ ਕਹਿ ਰਹੀ ਸੀ ਸਾਰਿਆਂ ਨੂੰ ਕਿ ਇਹਨੂੰ ਸੋਧੋ, ਸੋਧੋ ਦਾ ਮਤਲਬ ਸਾਡਾ ਦਖਲ ਹੋਏਗਾ ਉਹਦੇ 'ਚ, ਅਸੀਂ ਚੈੱਕ ਕਰਿਆ ਕਰਾਂਗੇ ਕਿ ਤੁਸੀਂ ਇਹ ਜਿਹੜਾ ਪੈਸਾ ਤੁਹਾਨੂੰ ਮਿਲਦਾ ਉੱਥੇ ਲਾ ਰਹੇ ਹੋ ਜਿੱਥੇ ਮਿਲਦਾ ਜਾਂ ਨਹੀਂ। ਜਦ ਕਿ ਉਹ ਬਿਲਕੁਲ ਹੀ ਰਾਜ ਦਾ ਮਾਮਲਾ ਸੀ। ਮਾਮਲਾ ਇਹ ਸੀ ਸੂਬੇ ਦਾ ਕਿ ਸਾਡੇ ਤੋਂ ਤੁਸੀਂ ਕਣਕ ਫਸਲ ਲਿਜਾ ਰਹੇ ਹੋ, ਫਸਲ ਤੇ ਅਸੀਂ ਮਾਰਕੀਟ ਫੀਸ ਤੇ ਰੂਰਲ ਡਿਵੈਲਪਮੈਂਟ ਫੰਡ ਲਾ ਰਹੇ ਹਾਂ, ਉਹ ਸਾਡਾ ਫੰਡ ਹੈ, ਅਸੀਂ ਕਿੱਥੇ ਲਾਉਣਾ ਕਿੱਥੇ ਨਹੀਂ ਲਾਉਣਾ ਤੁਹਾਨੂੰ ਕਿਉਂ ਜਵਾਬਦੇਹ ਹਾਂ? ਮੰਨ ਲਓ ਕੇਂਦਰ ਸਰਕਾਰ ਨਾ ਖਰੀਦੇ, ਕੋਈ ਪ੍ਰਾਈਵੇਟ ਵਪਾਰੀ ਖਰੀਦੇ, ਉਹਦੇ ਤੇ ਵੀ ਲੱਗਦਾ, ਕੋਈ ਹੋਰ ਕਿਤੇ ਬਾਕੀ ਦੇ ਨੂੰ ਵੇਚਿਆ ਜਾਵੇ ਉਹਦੇ ਤੇ ਵੀ ਲੱਗਦਾ। ਇਹ ਤਾਂ ਹਰੇਕ ਟੈਕਸ ਦੇਣ ਵਾਲਾ ਕਹਿਣ ਲੱਗ ਜੂਗਾ ਪਹਿਲਾਂ ਮੈਨੂੰ ਦੱਸੋ ਉੱਥੇ ਦੂਜਾ ਆ ਕੇ ਵੀ ਤੁਸੀਂ ਇਹ ਕੀ ਕਰ ਰਹੇ ਹੋ। ਇਹਨਾਂ ਨੇ ਉਹ ਕਾਨੂੰਨ 'ਚ ਹੀ ਸੋਧ ਕਰਤੀ। ਹੁਣ ਦੇਖੀ ਜਾਂਦੇ ਨੇ ਕਿ ਸਾਡਾ ਤਾਂ ਪੈਸਾ ਨਹੀਂ ਮੋੜ ਰਹੇ, ਉਹ ਕਹਿੰਦੇ ਜੂਸੀ ਕਿੱਥੇ ਹੈ। ਇਹ ਉਹੋ ਜਿਹੇ ਰੌਲੇ ਨੇ ਜਿਹੋ ਜਿਹੇ ਡਿਜ਼ਾਸਟਰ ਮੈਨੇਜਮੈਂਟ ਫੰਡ ਦੇ ਮਾਮਲੇ 'ਚ ਪੈਂਦੇ ਨੇ। ਕੇਂਦਰ ਸਰਕਾਰ ਕਹਿੰਦੀ ਹੈ ਕਿ ਜੂਸੀ ਦਿਓ, ਬਾਕੀ ਪੈਸਾ ਫਿਰ ਦਿਆਂਗੇ, ਯੂਟਿਲਾਈਜੇਸ਼ਨ ਸਰਟੀਫਿਕੇਟ। ਇਹ ਕਹਿੰਦੇ ਨੇ ਸਾਨੂੰ ਪੈਸਾ ਨਹੀਂ ਮਿਲ ਰਿਹਾ।
ਇਹ ਜਿਹੜੀਆਂ ਪਾਲਿਸੀ ਤੇ ਕਾਨੂੰਨ ਹੈ, ਇਸੇ ਕਰਕੇ ਤਾਂ ਇਹ ਸੀਰੀਅਸ ਗੱਲ ਹੈ, ਇਸੇ ਕਰਕੇ ਮਜ਼ਾਕ ਦੀ ਗੱਲ ਨਹੀਂ ਹੈ। ਤੁਸੀਂ ਜ਼ੁਬਾਨੀ ਜਮ੍ਹਾਂ ਖਰਚ ਜੋ ਮਰਜ਼ੀ ਕਹੀ ਜਾਓ, ਪ੍ਰੈਸ ਕਾਨਫਰੰਸਾਂ ਜੋ ਮਰਜ਼ੀ ਕਹੀ ਜਾਓ, ਬਿਆਨ ਜੋ ਮਰਜ਼ੀ ਦੇਈ ਜਾਓ, ਪਰ ਜਿਹੜੀ ਚੀਜ਼ ਕਾਗਜ਼ ਤੇ ਜੇ ਤੁਸੀਂ ਹੱਥ ਬਣਾ ਲਏ ਨੇ ਤਾਂ ਫਿਰ ਕੋਈ ਤੁਹਾਡੇ ਵੱਲ ਨਹੀਂ ਹੋਏਗਾ, ਜਾਂ ਤੁਹਾਨੂੰ ਕੋਈ ਨਹੀਂ ਪੁੱਛੇਗਾ, ਨਾ ਅਦਾਲਤ ਪੁੱਛੇਗੀ, ਨਾ ਕੋਈ ਹੋਰ ਗੱਲ ਉਸ ਲੈਵਲ ਤੇ ਪੁੱਛੇਗੀ। ਇਸ ਕਰਕੇ ਇੱਕ ਨਵਾਂ ਸ਼ਗੂਫਾ ਜਿਹੜਾ ਆ ਰਿਹਾ ਇਸ ਪੱਧਰ ਦੇ ਉੱਤੇ ਕਿ ਔਨ the whole ਦੇਸ਼ ਦੇ ਮਾਮਲੇ 'ਚ ਲੜਾਈ ਤਾਂ ਸਗੋਂ ਇਹ ਹੁੰਦੀ ਹੈ ਕਿ ਵੱਧ ਤੋਂ ਵੱਧ ਜਿਹੜੇ ਹੱਕ ਨੇ ਉਹ ਸੂਬਿਆਂ ਕੋਲ ਹੋਣੇ ਚਾਹੀਦੇ ਨੇ ਔਰ ਕੇਂਦਰ ਸਰਕਾਰ ਨੂੰ ਹਰ ਗੱਲ 'ਚ ਦਖਲ ਨਹੀਂ ਦੇਣਾ ਚਾਹੀਦਾ। ਪਰ ਇੱਥੇ ਹਰ ਗੱਲ, ਹਰ ਰਸਤਾ ਹੀ ਉਧਰ ਨੂੰ ਜਾ ਰਿਹਾ ਜਿੱਥੇ ਕੇਂਦਰ ਕਹਿੰਦੀ ਹੈ ਕਿ ਮੇਰੇ ਕੋਲ ਇਹ ਸਾਰੀ ਸੂਚਨਾ ਹੋਣੀ ਚਾਹੀਦੀ ਹੈ, ਕਿਉਂਕਿ ਦੇਸ਼ ਸਰਵਪ੍ਰਿਯ ਹੈ ਜੀ, ਦੇਸ਼ ਸਭ ਤੋਂ ਉੱਪਰ ਹੈ ਉਸੇ ਢੰਗ ਨਾਲ। ਔਰ ਉਹਦੇ 'ਚ ਇੱਕ ਇਮੋਸ਼ਨਲ ਗੱਲ ਹੁੰਦੀ ਹੈ, ਭਾਵਨਾਤਮਕ ਬੋਲਦੇ ਨਹੀਂ ਹੈ, ਕਹਿੰਦੇ ਨੇ ਚਲੋ ਜੀ ਹਾਂ ਜੀ ਦੇਸ਼ ਤਾਂ ਹੈਗਾ ਹੀ ਹੈ, ਦੇਸ਼ ਹੈਗਾ, ਪਰ ਉਹਦੇ ਵਿੱਚ ਵੀ ਤਾਕਤਾਂ ਦੀਆਂ ਵੰਡਾਂ ਹੁੰਦੀਆਂ ਨੇ, ਉਹਦੇ ਵਿੱਚ ਵੀ ਇੱਕ ਦੂਜੇ ਦੀ ਵਿਰਾਸਤ, ਇੱਕ ਦੂਜੇ ਦਾ ਪਿਛੋਕੜ, ਇੱਕ ਦੂਜੇ ਦੀ ਬੋਲੀ, ਇੱਕ ਦੂਜੇ ਦਾ ਸੁਭਾਅ, ਇਹ ਸਾਰੀਆਂ ਗੱਲਾਂ ਨੂੰ ਦੇਖ ਕੇ ਹੀ ਦੇਸ਼ ਚੱਲਦੇ ਨੇ। ਦੇਸ਼ ਇਸ ਢੰਗ ਨਾਲ ਨਹੀਂ ਚੱਲਦੇ ਇਸ ਮਾਮਲੇ ਦੇ ਵਿੱਚ। ਖੈਰ, ਆਉਣ ਵਾਲੇ ਦਿਨਾਂ 'ਚ ਇਹਦੀਆਂ ਹੋਰ ਡਿਟੇਲਜ਼ ਜਿਹੜੀਆਂ ਸਾਹਮਣੇ ਆਉਣਗੀਆਂ ਜਿਸ ਲੈਵਲ ਦੀਆਂ, ਉਹਦੇ ਤੇ ਗੱਲ ਕਰਾਂਗੇ। ਪਰ ਪਹਿਲੀ ਗੱਲ ਇਹ ਉਹ ਇੱਕ ਤਰਤੀਬ ਹੈ, ਇੱਕ ਰੁਝਾਨ ਹੈ ਜਿਹੜਾ ਇੱਕ ਦੇਸ਼ ਤੇ ਬਾਕੀ ਸਾਰਾ ਕੁਝ ਉਹਦੇ ਵਿੱਚ ਪਾਉਂਦੇ ਜਾਓ, ਇੱਕ ਦੇਸ਼ ਵੋਟ ਉਹਦੇ ਵਿੱਚ ਪਾ ਦਿਓ, ਇੱਕ ਦੇਸ਼ ਇੱਕ ਟੈਕਸ ਉਹਦੇ ਵਿੱਚ ਪਾ ਦਿਓ, ਜਿਵੇਂ GST ਹੈ, GST ਨਾਲ ਹੁਣ ਰੋਂਦੇ ਫਿਰਦੇ ਨੇ ਸਾਡਾ 50,000 ਕਰੋੜ ਨਹੀਂ ਦੇ ਰਹੇ ਜੀ, ਸਾਡਾ ਫਲਾਨਾ ਨਹੀਂ ਹੈ। ਉਹ ਜੀ ਜਦ ਤੁਸੀਂ ਟੈਕਸ ਕਾਨੂੰਨ ਤਾਂ ਬਣਾਤਾ, ਤੁਸੀਂ ਮੋਹਰ ਲਾਤੀ ਉੱਤੇ ਇੱਕ ਦੇਸ਼ ਇੱਕ ਉਹ। ਪਾਣੀਆਂ ਦਾ ਮੁੱਦਾ ਉਹ ਸੈਂਟਰਲਾਈਜ਼ ਕਰਕੇ ਬਹਿ ਗਏ ਨੇ, ਜਿਹੜਾ ਸਟੇਟ ਦਾ ਸਬਜੈਕਟ ਸੀ। ਖੇਤੀ ਸਟੇਟ ਸਬਜੈਕਟ ਹੈ, ਉਹਦੇ ਤੇ ਕਾਨੂੰਨ ਕੇਂਦਰ ਬਣਾਉਣ ਤੁਰ ਪੈਂਦੀ ਹੈ, ਪਹਿਲਾਂ ਵਾਲੇ ਕਾਨੂੰਨ ਬਣਾਏ ਤੇ ਇਹ ਨੇ। ਜੇ ਹਰ ਗੱਲ ਹੀ ਕੇਂਦਰ ਬਣਾਉਣਾ ਤਾਂ ਸੂਬੇ ਦਾ ਮਤਲਬ ਨਹੀਂ ਬਚੇਗਾ, ਫਿਰ ਇੱਕੋ ਹੀ ਰਾਜ ਹੋਏਗਾ। ਠੀਕ ਹੈ ਜੀ, ਤੁਹਾਡੇ ਜਿਵੇਂ ਪੁਰਾਣੇ ਜ਼ਮਾਨਿਆਂ ਦੇ ਵਿੱਚ ਸੂਬੇਦਾਰ ਹੁੰਦੇ ਸੀ, ਉਹ ਸੂਬੇਦਾਰ ਸੋਚ ਲਿਆ ਕਰਨ, ਫਿਰ ਚੀਫ ਮਿਨਿਸਟਰ ਬਣਾਉਣ ਦੀ ਕੀ ਲੋੜ ਹੈ, ਤੇ ਇੱਥੇ ਮਤਲਬ ਨਹੀਂ, ਫਿਰ ਤਾਂ ਗਵਰਨਰ ਹੈਗੇ ਨੇ ਸੂਬੇਦਾਰ, ਉਹਨਾਂ ਮੁਤਾਬਕ ਕੰਮ ਚੱਲ ਜਿਆ ਕਰੂਗਾ। ਫਿਰ ਡੈਮੋਕ੍ਰੇਸੀ ਜਾਂ ਲੋਕਾਂ ਦੀ ਰਾਏ, ਲੋਕਾਂ ਦੇ ਬਿੱਲ, ਲੋਕਾਂ ਦੇ ਅਧਿਕਾਰ, ਉਹਨਾਂ ਦੀ ਗੱਲ ਬਹੁਤ ਸੀਮਿਤ ਹੋ ਜਾਏਗੀ ਕਿਸੇ ਨਾ ਕਿਸੇ ਨੂੰ।
ਸਰਦਾਰ ਹਮੀਰ ਸਿੰਘ ਜੀ, ਇਹ ਆਉਂਦੇ ਸਮੇਂ 'ਚ ਆਪਾਂ ਵਿਸਤਾਰ ਤੇ ਇਹਦੇ ਤੇ ਗੱਲ ਕਰਦੇ ਰਹਾਂਗੇ, ਪਰ ਮੁੱਢਲੇ ਤੌਰ ਦੇ ਉੱਤੇ ਕੀ ਤੁਸੀਂ ਇਹ 'ਚੋਂ ਖਤਰਾ ਮਹਿਸੂਸ ਕਰਦਾ ਦੇਖ ਰਹੇ ਹੋ ਕਿ ਕੱਲ੍ਹ ਨੂੰ ਜਿਵੇਂ ਇਹ ਜ਼ਮੀਨਾਂ ਲੈਂਦੇ ਨੇ, ਚਾਹੇ ਮਾਫੀਆ ਲਈ ਲੈਣੀਆਂ ਹੋਣ, ਚਾਹੇ ਕਾਰਪੋਰੇਟ ਘਰਾਣਿਆਂ ਲਈ ਲੈਣੀਆਂ ਹੋਣ, ਚਾਹੇ ਆ ਭਾਰਤਮਾਲਾ ਪ੍ਰੋਜੈਕਟ ਸੜਕਾਂ ਪੁਲਾਂ ਲਈ ਲੈਣੀ ਹੋਣ, ਫਿਰ ਆਪਣੀ ਮਰਜ਼ੀ ਨਾਲ ਲੈ ਸਕਣਗੇ ਪੰਜਾਬ ਸੂਬੇ ਨੂੰ ਜਾਂ ਹੋਰ ਸੂਬਿਆਂ ਨੂੰ ਬਾਈਪਾਸ ਕਰਕੇ?
ਨਹੀਂ, ਹੋ ਹੀ ਜਾਂਦਾ। ਪਹਿਲੀ ਅੱਜ ਦੇ ਦੌਰ ਦੇ ਵਿੱਚ ਸਭ ਤੋਂ ਮਹੱਤਵਪੂਰਨ ਚੀਜ਼ ਕੀ ਹੈ? ਉਹ ਹੈ ਇਨਫੋਰਮੇਸ਼ਨ। ਪਹਿਲਾਂ ਤਾਂ ਇਨਫੋਰਮੇਸ਼ਨ ਖੋਲੋਗੇ ਇਹਦੇ ਰਾਹੀਂ ਤੁਸੀਂ ਸਾਰੀ ਜਿਹੜੀ ਜਦੋਂ ਉਹਨੂੰ ਹੋਗੀ।
ਉਦੋਂ ਬਾਅਦ ਉਸ ਇਨਫੋਰਮੇਸ਼ਨ ਦੇ ਆਸਰੇ ਉਂਗਲ ਰੱਖਣਗੇ ਕਿ ਆਹ ਚੀਜ਼ ਇੱਥੇ ਚਾਹੀਦੀ ਹੈ, ਚੀਜ਼ ਇੱਥੇ ਚਾਹੀਦੀ ਹੈ, ਜਾਂ ਪੰਜਾਬ ਸਰਕਾਰ ਕਿਹਾ ਕਰੂਗੀ ਕਿ ਮੈਂ ਨਹੀਂ ਦੇਣੀ ਜੀ, ਮੈਨੂੰ ਇਹ ਨਹੀਂ, ਇਹਦੀ ਹੋਰ ਕੰਨਾਂ 'ਚ ਬਾਂਹ ਮਰੋੜ ਦੇਣਗੇ ਵੀ ਇਹ ਨਹੀਂ ਦਿੰਦੇ ਤਾਂ ਤੈਨੂੰ ਨਹੀਂ ਦਿੰਦੇ, ਆਹ ਨਹੀਂ ਦਿੰਦੇ ਆ। ਹੋਰ ਬਹੁਤ ਤਰ੍ਹਾਂ ਅਧਿਕਾਰ ਨੇ ਨਾ ਉਹਨਾਂ ਕੋਲ, ਇਨਡਾਇਰੈਕਟਲੀ ਬਹੁਤ ਚੀਜ਼ਾਂ ਹੋ ਜਾਂਦੀਆਂ ਨੇ। ਇਹ ਤਾਂ ਉਹ ਸੂਬੇ ਨੇ ਜਿੱਥੇ ਧੱਕੇ ਨਾਲ ਦੁਕਾਨਦਾਰ ਜਿਹੜੇ ਨੇ ਖਾਦ ਦੇ ਨਾਲ ਬਾਕੀ ਸਮਾਨ ਵੇਚੀ ਜਾ ਰਹੇ ਨੇ, ਉਹ ਨਹੀਂ ਹਟਦਾ। ਬਾਕੀ ਤਾਂ ਕੀ ਹੋਣਾ ਇੱਥੇ, ਕੋਈ ਕਾਨੂੰਨ ਜਾਂ ਬਾਕੀ ਚੀਜ਼ਾਂ ਇਸ ਲੈਵਲ ਤੇ ਥੋੜੀ ਰਹਿੰਦੀਆਂ ਨੇ। ਔਰ ਹੁਣ ਤੱਕ ਕੇਂਦਰ ਸਰਕਾਰ ਬਾਂਹ ਮਰੋੜ ਹੀ ਰਹੀ ਹੈ ਸਾਰੇ ਮਾਮਲੇ 'ਚ, ਜਾਂ ਕੇਂਦਰ ਸਰਕਾਰ ਜੀਹਤੋਂ ਪੈਸੇ ਲੈਂਦੀ ਹੈ IMF, world bank, ਉਹ ਇਹਨਾਂ ਦੀ ਬਾਂਹ ਮਰੋੜਦੇ ਨੇ। ਅੱਗੇ ਤੋਂ ਅੱਗੇ ਤਕੜਾ ਮਾੜੇ ਨੂੰ ਉਸ ਲੈਵਲ ਤੇ ਕਰਦਾ। ਪਹਿਲਾਂ ਸੂਚਨਾ ਦੇ ਪੱਧਰ ਤੇ ਇਤਰਾਜ਼ ਹੋਣਾ ਚਾਹੀਦਾ ਕਿ ਕਿਉਂ ਨੈਸ਼ਨਲ ਰਿਕਾਰਡ ਦੀ ਕੀ ਲੋੜ ਹੈ, ਜੇ ਰਿਕਾਰਡ ਸੂਬਿਆਂ ਦਾ ਆਪਣਾ ਹੈ ਉਹਦੇ ਤੱਕ ਕਿਉਂ ਮਹਿਦੂਦ ਨਾ ਰਹੇ, ਉਹੀ ਪੋਰਟਲ ਉਹੀ ਕੰਪਿਊਟਰਾਈਜੇਸ਼ਨ ਆਪਣੇ ਤੱਕ ਕਿਉਂ ਨਾ ਰਹੇ।
ਬਿਲਕੁਲ।
ਉਹ ਕਹਿੰਦੇ ਨੇ ਜੀ ਇਹਦੇ 'ਚ ਡਾਟਾ ਬੜਾ ਕਲੋਜ਼ ਰਹੂਗਾ, ਬਾਕੀ ਰਹੂਗਾ, ਇਹ ਇਨਫੋਰਮੇਸ਼ਨ ਜਾਂ ਜਿਹੜਾ ਮਾਲਕ ਹੈ ਉਹਦੇ ਤੱਕ ਰਹੂਗੀ ਜਾਂ ਸਰਕਾਰ ਤੱਕ ਰਹੂਗੀ। ਉਹ ਰੌਲਾ ਤਾਂ ਸਰਕਾਰਾਂ ਤੋਂ ਹੀ ਤਾਂ ਲੀਕ ਹੁੰਦੀਆਂ ਨੇ ਇਹ ਇਨਫੋਰਮੇਸ਼ਨਾਂ ਸਾਰੀਆਂ। ਬੰਦਾ ਤਾਂ ਇਹੀ ਕਹਿ ਰਿਹਾ ਵੀ ਮੇਰੀ ਤਾਂ ਗੱਲ ਉੱਥੇ ਖਤਮ ਹੋ ਜਾਂਦੀ ਹੈ ਜਾ ਕੇ। ਇਹ ਚੀਜ਼ਾਂ ਨੂੰ ਦੇਖਣ ਦਾ ਸਵਾਲ ਹੈ ਆਉਣ ਵਾਲੇ ਦਿਨਾਂ 'ਚ।
ਬਿਲਕੁਲ, ਇਹ ਪੂਰੀ ਤਰ੍ਹਾਂ ਨਾਲ ਕੇਂਦਰੀਕਰਨ ਕਰਨ ਦਾ ਇੱਕ ਹੋਰ ਪਹਿਲੂ ਸਾਹਮਣੇ ਆਇਆ, ਇਹਦੇ ਤੇ ਵਿਸਤਾਰਤ ਆਉਂਦੇ ਸਮੇਂ 'ਚ ਗੱਲ ਕਰਦੇ ਰਵਾਂਗੇ। ਸਰਦਾਰ ਹਮੀਰ ਸਿੰਘ ਜੀ, ਅਗਲਾ ਮਸਲਾ ਜਿਹੜਾ ਪੰਜਾਬ ਨਾਲ ਲਗਾਤਾਰ ਜੁੜਿਆ ਰਿਹਾ ਉਹ ਪਰਾਲੀ ਵਾਲਾ ਮਸਲਾ। ਪਰਾਲੀ ਪ੍ਰਬੰਧਾਂ ਨੂੰ ਲੈ ਕੇ ਸਰਕਾਰ ਦੀ ਕਦੇ ਉਹੀ ਜਿਹੀ ਤਰਜੀਹ ਨਜ਼ਰ ਨਹੀਂ ਆਈ, ਪਰ ਸੰਸਦ ਦੇ ਵਿੱਚ ਪੰਜਾਬ ਹਰਿਆਣਾ ਨੂੰ ਲੈ ਕੇ ਜਿਹੜੇ ਅੰਕੜੇ ਦਿੱਤੇ ਜਾ ਰਹੇ ਨੇ ਕਿ ਜੀ ਇਸ ਵਾਰ ਤਾਂ 90% ਹੀ ਘੱਟ ਸੜਿਆ, ਤੇ ਉਧਰ ਸੁਪਰੀਮ ਕੋਰਟ ਕਹੀ ਜਾਂਦੀ ਹੈ ਸਿਆਸਤ ਨਾ ਹੋਣੀ ਚਾਹੀਦੀ ਪਰਾਲੀ ਦੇ ਮਾਮਲੇ ਤੇ, ਪਰ ਫਿਰ ਵੀ ਦਿੱਲੀ ਤਾਂ ਸਿਆਸਤ ਕਰ ਰਹੀ ਹੈ ਜੀ। ਉਹ ਤਾਂ ਕਹਿ ਰਹੀ ਹੈ ਜੀ ਕਿ ਇਹ ਸਾਡੇ ਤਾਂ ਧੂੰਆਂ ਹੀ ਪੰਜਾਬ ਦਾ ਆਉਂਦਾ ਜੀ, ਸਾਡੇ ਤਾਂ ਪ੍ਰਦੂਸ਼ਣ ਹੀ ਪੰਜਾਬ ਦਾ ਆਉਂਦਾ ਜੀ। ਸੋ ਇਹ ਸਾਰਾ ਵਰਤਾਰਾ ਫਿਰ ਇਸ ਚਰਚਾ ਦੇ ਵਿੱਚ ਕਿੱਥੇ ਸਾਰਥਕ ਰਹਿ ਜਾਂਦਾ ਜੀ ਕਿ ਪਰਾਲੀ ਦੇ ਪ੍ਰਬੰਧਾਂ ਦਾ ਮਾਮਲਾ?
ਪ੍ਰਦੂਸ਼ਣ ਕਿਵੇਂ ਫੈਲਦਾ, ਕੌਣ ਫੈਲਾਉਂਦਾ, ਇਹ ਨਹੀਂ ਕਿ ਇਹਨਾਂ ਨੂੰ ਜਾਣਕਾਰੀ ਨਹੀਂ, ਸਭ ਨੂੰ ਜਾਣਕਾਰੀ। ਪ੍ਰਦੂਸ਼ਣ, ਹਵਾ ਦੇ ਪ੍ਰਦੂਸ਼ਣ ਚ ਟਰਾਂਸਪੋਰਟ ਦਾ ਕੀ ਹਿੱਸਾ ਹੈ, ਕੰਸਟਰਕਸ਼ਨ ਜਿਹੜਾ ਵਰਕ ਹੈ ਟੋਟਲ, ਕਿਸੇ ਨੂੰ ਢਾਹ ਲਓ ਕਿਸੇ ਨੂੰ ਹਟਾ ਦਿਓ, ਉਹਦਾ ਕੀ ਮਤਲਬ ਹਿੱਸਾ ਹੈ, ਉਹ ਸਾਰੀਆਂ ਚੀਜ਼ਾਂ ਦਾ ਹੀ ਸਭ ਨੂੰ ਪਤਾ ਹੈ ਇਸ ਮਾਮਲੇ ਦੇ ਵਿੱਚ। ਔਰ ਇਸੇ ਢੰਗ ਦੇ ਨਾਲ ਪਾਣੀ ਦੇ ਪ੍ਰਦੂਸ਼ਣ ਦੇ ਵਿੱਚ ਕੌਣ ਕਿੰਨਾ ਯੋਗਦਾਨ ਪਾਉਂਦਾ, ਇਹ ਸਭ ਨੂੰ ਪਤਾ ਹੈ। ਇਸ ਕਰਕੇ ਇਹ ਨਹੀਂ ਕਿ ਪਤਾ ਨਹੀਂ, ਪਰ ਪੋਲੀਟੀਕਲੀ ਆਪੋ ਆਪਣੀ ਜ਼ਿੰਮੇਵਾਰੀ ਲੈਣ ਦੀ ਬਜਾਏ ਦੂਜਿਆਂ ਦੇ ਮੋਢੇ ਤੇ ਸੁੱਟ ਦੋ, ਦੂਜਿਆਂ ਨੂੰ ਬਲੇਮ ਗੇਮ ਕਰ ਦੋ, ਉਹ ਇੱਕ ਆਦਤ ਪਈ ਹੋਈ ਹੈ ਉਸੇ ਪੱਧਰ ਦੇ ਉੱਤੇ। ਫਿਰ ਮਾਮਲੇ ਕੋਰਟਾਂ 'ਚ ਜਾਂਦੇ ਨੇ। ਹੁਣ ਜਾਂ ਤਾਂ NGT ਦਾ ਜਿਹੜੀ ਜੱਜਮੈਂਟ ਸੀ ਲਾਸਟ, ਉਹਨੂੰ ਫੋਲੋ ਕਰਦੇ, ਉਹਨੂੰ ਫੋਲੋ ਉਹਨੇ ਕਿਹਾ ਸੀਗਾ ਕਿ ਤੁਸੀਂ ਲੋਕਾਂ ਨੂੰ ਫ੍ਰੀ ਦਿਓ, ਜਿਹੜੀ ਮਸ਼ੀਨਰੀ ਦੇਣੀ ਹੈ ਜਿਵੇਂ ਮਰਜ਼ੀ, ਇਹ ਤੁਹਾਡੀ ਜ਼ਿੰਮੇਵਾਰੀ ਹੈ ਉਹ ਪਰਾਲੀ ਕਿੱਥੇ ਲੈ ਕੇ ਜਾਣੀ ਹੈ। ਫਿਰ ਜੇ ਉਹ ਅੱਗ ਲਾਉਣ ਫਿਰ ਉਹ ਜ਼ਿੰਮੇਵਾਰ ਨੇ। ਹੁਣ ਉਹਨਾਂ ਦੀ ਅੱਗ ਲਾਉਣ ਵਾਲੀ ਫ੍ਰੀ ਟੈਕਨੀਕ ਦੇਣੀ ਇਹ ਤਾਂ ਛੱਡਤਾ, ਰੈੱਡ ਐਂਟਰੀਆਂ ਕਰੋ, ਪਰਚੇ ਦਰਜ ਕਰੋ, ਬਾਕੀ ਉਧਰ ਵੱਧ ਗਏ। ਸੁਪਰੀਮ ਕੋਰਟ ਨੇ ਵੀ ਕਹਿਤਾ ਸੀ ਵੀ ਕੁਝ ਬੰਦਿਆਂ ਨੂੰ ਜੇਲ੍ਹਾਂ 'ਚ ਕਰੋ, ਜੇਲ੍ਹਾਂ ਦੇ ਅੰਦਰ ਜਾਓਗੇ ਡਰ ਪੈਦਾ ਹੋਏਗਾ ਜਾਂ ਬਾਕੀ। ਪਰ ਹੁਣ ਪਿਛਲੇ ਦਿਨਾਂ ਤੋਂ ਸੁਪਰੀਮ ਕੋਰਟ ਦੇ ਵਿੱਚ ਵੀ ਕੁਝ ਗੱਲਾਂ ਜਿਵੇਂ ਇਹ ਤਾਂ ਨਹੀਂ ਹੈ ਕਿ ਜੀ ਸਮਝ ਹੁਣ ਆਈ ਆਪਾਂ ਇਹ ਕਹੀਏ, ਇਹੋ ਜਿਹੀ ਗੱਲ ਨਹੀਂ ਹੈ। ਪਰ ਰੌਲਾ ਤਾਂ ਇਹ ਹੈ ਕਿ ਹੁਣ ਥੋੜ੍ਹੀਆਂ ਜਿਹੀਆਂ ਗੱਲਾਂ ਸਾਹਮਣੇ ਬੋਲੀਆਂ ਜਾਣ ਲੱਗੀਆਂ। ਜਿਵੇਂ ਪਹਿਲੀ ਗੱਲ ਤਾਂ ਸੁਪਰੀਮ ਕੋਰਟ ਨੇ ਹੁਣ ਇਹ ਕੀਤੀ ਹੈ ਵੀ ਇਕੱਲਾ ਸਰਦੀਆਂ 'ਚ ਜਾ ਕੇ ਸੁਣਵਾਈ ਨਹੀਂ, ਹਰ 2 ਮਹੀਨੇ ਬਾਅਦ ਇਹਦੀ ਸੁਣਵਾਈ ਹੋਇਆ ਕਰੇਗੀ। ਮਤਲਬ ਗਰਮੀ ਦੀ, ਸਰਦੀਆਂ ਦਾ ਤਾਂ ਇਹੀ ਮਤਲਬ ਸੀ ਕਿ ਜਦੋਂ ਅੱਗ ਲੱਗਦੀ ਹੈ ਉਦੋਂ ਸੁਣਵਾਈ ਕਰੋ ਤੇ ਬਾਕੀ ਦੇ ਰਹਿਣ ਦਿਓ। ਦੂਜੀ ਗੱਲ, ਇੱਕ ਸਵਾਲ ਇਹ ਉੱਠਿਆ ਉੱਥੇ ਕਿ ਜਦੋਂ ਕੋਵਿਡ ਸੀਗਾ, ਕੋਵਿਡ-19 2020-21 ਦੇ ਵਿੱਚ, ਉਦੋਂ ਅਸਮਾਨ ਸਾਫ਼ ਸੀਗਾ, ਪਰਾਲੀ ਨੂੰ ਅੱਗ ਤਾਂ ਉਦੋਂ ਵੀ ਲੱਗੀ ਹੈ, ਬਾਕੀ ਚੀਜ਼ਾਂ ਨਹੀਂ ਸੀ ਉਦੋਂ। ਤੇ ਜੇ ਬਾਕੀ ਚੀਜ਼ਾਂ ਨਹੀਂ ਸੀ, ਉਹ ਦੂਰ ਤੱਕ ਦਿਖਦਾ ਸੀ, ਫਿਰ ਉਹ ਬਾਕੀਆਂ ਦੀ ਕੰਟਰੀਬਿਊਸ਼ਨ ਕਿੰਨੀ ਹੈ ਜੇ ਉਦੋਂ ਸਭ ਕੁਝ ਠੀਕ ਸੀ? ਕਿਉਂਕਿ ਉਦੋਂ ਵੱਡੇ ਗਿਣਤੀ 'ਚ ਟਰਾਂਸਪੋਰਟ ਖੜ ਗਈ ਸੀ, ਵੱਡੀ ਗਿਣਤੀ 'ਚ ਫੈਕਟਰੀਆਂ ਖੜ ਗਈਆਂ ਸੀ, ਵੱਡੀ ਗਿਣਤੀ 'ਚ ਬਾਕੀ ਖੜ ਗਿਆ ਸੀ, ਤੇ ਬਾਵਜੂਦ ਪਰਾਲੀ ਦੀ ਅੱਗ ਦੇ ਕੋਈ ਪ੍ਰੋਬਲਮ ਨਹੀਂ ਆਈ ਕਿਤੇ। ਇਹ ਕੀ ਕਾਰਨ ਹੈ? ਉਹਨਾਂ ਦਾ ਕਿੰਨੀ ਕੰਟਰੀਬਿਊਸ਼ਨ ਹੈ? ਉਹਨਾਂ ਨੂੰ ਕਿਉਂ ਦੋਸ਼ ਨਹੀਂ ਦਿੱਤਾ ਜਾ ਰਿਹਾ ਸਾਰੀਆਂ ਚੀਜ਼ਾਂ ਨੂੰ? ਉਹਨਾਂ ਦਾ ਪ੍ਰਦੂਸ਼ਣ ਕੰਟਰੋਲ ਕਿਵੇਂ ਕਰਨਾ ਹੈ, ਇਹਦੇ ਤੇ ਵੀ ਤਾਂ ਗੱਲ ਹੋਣੀ ਚਾਹੀਦੀ ਹੈ। ਇਹ ਸਵਾਲ ਸੁਪਰੀਮ ਕੋਰਟ ਦੇ ਚੀਫ ਜਸਟਿਸ ਜਸਟਿਸ ਸੂਰਿਆਕਾਂਤ ਨੇ ਉਠਾਇਆ ਉਸ ਲੈਵਲ ਤੇ। ਨਾਲ ਉਹਨਾਂ ਨੇ ਐਤਕੀ ਇੱਕ ਇਹ ਸਵਾਲ ਵੀ ਉਠਾਇਆ ਕਿ ਜਿਹੜੇ ਲੋਕਾਂ ਦੀ ਇਸ ਮੁਕੱਦਮੇ ਦੇ ਵਿੱਚ ਹਿੱਸੇਦਾਰੀ ਬਹੁਤ ਘੱਟ ਹੈ, ਉਹਨਾਂ ਦੀ ਨੁਮਾਇੰਦਗੀ ਨਹੀਂ ਹੈ, ਨਾ ਉਹਨਾਂ ਦੀ ਵਕਾਲਤ ਕੋਈ ਕਰ ਰਿਹਾ ਉਸ ਪੱਧਰ ਦੇ ਉੱਤੇ, ਨੁਮਾਇੰਦਗੀ ਤਾਂ ਸਟੇਟਾਂ ਕਰਦੀਆਂ ਨੇ ਜਾਂ ਜਾ ਕੇ ਕੋਈ ਹੋਰ ਬੰਦੇ ਕਰਦੇ ਨੇ, ਉਹਨਾਂ ਤੇ ਹੀ ਇਹ ਬੋਝ ਨਹੀਂ ਪਾ ਦੇਣਾ ਚਾਹੀਦਾ। ਮਤਲਬ ਹੁਣ ਕਿਸਾਨੀ ਦੀ ਵਕਾਲਤ ਕਰਨ ਵਾਲੇ ਕੌਣ ਨੇ ਸੁਪਰੀਮ ਕੋਰਟ 'ਚ ਜਾ ਕੇ? ਬਿਲਕੁਲ ਉਹ ਇੱਕ ਵਾਜਬ ਗੱਲ ਹੈ ਕਿ ਸਟੇਟਾਂ ਆਪੋ ਆਪਣਾ ਬਚਾਅ ਕਰਦੀਆਂ ਨੇ ਤੇ ਕਿਸਾਨੀ ਦੇ ਖਿਲਾਫ ਜੋ ਮਰਜ਼ੀ ਹੁੰਦਾ ਜਾਂਦਾ। ਤੇ ਇਹਦੇ ਲਈ ਜਿਹੜਾ ਪਹਿਲਾਂ ਵਾਲਾ ਸਰਵੇ, ਇੱਕ ਤਾਂ ਇਹ ਵੀ ਆ ਚੁੱਕੇ ਨੇ, ਅਧਿਐਨ ਵੀ ਹੁਣ ਕਈ ਹੋ ਗਏ ਨੇ ਕਿ ਪੰਜਾਬ ਵਾਲਾ ਧੂੰਆਂ ਦਿੱਲੀ ਜਾਂਦਾ ਹੀ ਨਹੀਂ ਹੈ। ਪਹਿਲਾਂ ਇਹ ਤਾਂ ਸਾਬਤ ਕਰੋ ਦਿੱਲੀ ਜਾਂਦਾ ਵੀ ਹੈ, ਉਦੋਂ ਬਾਅਦ ਹੀ ਬਾਕੀ ਚੀਜ਼ਾਂ ਕਰੋਗੇ। ਤੇ ਜੇ ਇਹ ਹੈ ਕਿ ਉਹ ਧੂੰਆਂ ਜਾਂਦਾ ਨਹੀਂ ਦਿੱਲੀ, ਤਾਂ ਫਿਰ ਕਿਉਂ ਬਿਨਾਂ ਮਤਲਬ ਦਾ ਉਹਨਾਂ ਤੇ ਠੋਸ ਰਹੇ ਹੋ ਕਿ ਜੀ ਭਾਈ ਤੁਸੀਂ ਆਹ ਕਰੋ, ਤੁਸੀਂ ਆਹ ਕਰੋ, ਤੁਸੀਂ ਆਹ ਕਰੋ। ਇਹਦਾ ਮਤਲਬ ਇਹ ਨਹੀਂ ਅਸੀਂ ਕਹਿੰਦੇ ਕਿ ਅੱਗ ਲਾਉਣੀ ਵਾਜਬ ਹੈ ਜਾਂ ਬਾਕੀ ਹੈ, ਪਰ ਜਿਹੜੇ ਜਿਨ੍ਹਾਂ ਦਾ ਜਿੰਨਾ ਦੋਸ਼ ਹੈ, ਜਿਹਦਾ ਜਿੰਨਾ ਗੱਲ ਹੈ, ਤੇ ਸਟੇਟ ਗਵਰਨਮੈਂਟਾਂ ਦੀ ਤੇ ਕੇਂਦਰ ਸਰਕਾਰ ਦੀ ਇਹ ਜ਼ਿੰਮੇਵਾਰੀ ਹੈ ਕਿ ਜੇ ਕਿਤੇ ਹੋ ਰਿਹਾ ਤਾਂ ਪਾਲਿਸੀ ਇਹੋ ਜਿਹੀ ਬਣਨੀ ਚਾਹੀਦੀ ਹੈ ਜਿਹੜੀ ਸਾਰਾ ਬੋਝ ਕੇਵਲ ਇੱਕ ਵਰਗ ਤੇ ਨਾ ਪਾ ਦੇ, ਉਹਦੀ ਬੋਝ ਦੇਸ਼ ਚੱਕੇ ਜਾਂ ਸੂਬਾ ਚੱਕੇ। ਦੂਜੀ ਗੱਲ, ਜੇ ਸਜ਼ਾ ਜਾਂ ਜੋ ਵੀ ਦੇਣਾ ਤਾਂ ਜਿੰਨੀ ਕਿਸੇ ਦੀ ਕੰਟਰੀਬਿਊਸ਼ਨ ਓਨਾ ਹੀ ਉਹਨੂੰ ਦੇਣ ਦੀ ਲੋੜ ਹੈ। ਆਉਣ ਵਾਲੇ ਦਿਨਾਂ 'ਚ ਕੀ ਹੋਏਗਾ ਕੀ ਨਹੀਂ, ਠੀਕ ਹੈ। ਤੇ ਅੱਜ ਦੀ ਜਿਹੜੀ ਇੱਕ ਮਤਲਬ ਗੱਲਬਾਤ ਹੋਈ ਹੈ ਜਾਂ ਕੋਰਟ ਨੇ ਜੋ ਟਿੱਪਣੀਆਂ ਕੀਤੀਆਂ ਨੇ, ਉਹਦੇ ਚੋਂ ਥੋੜਾ ਜਿਹਾ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਥੋੜੀ ਬੈਲੈਂਸ ਕੇ ਸੰਤੁਲਿਤ ਅਪਰੋਚ ਅਪਣਾਈ ਜਾਏਗੀ। ਕੱਲਾ ਵਨ ਸਾਈਡਡ ਤੇ ਅੱਖਾਂ ਮੀਚ ਕੇ ਫਾਰਮਰ ਨੂੰ ਵਿਲਨ ਨਹੀਂ ਬਣਾਇਆ ਜਾਏਗਾ ਖਲਨਾਇਕ ਦੇ ਤੌਰ ਦੇ ਉੱਤੇ ਕਿ ਸਮਝਦਾਰ ਨਹੀਂ, ਇਹਨਾਂ ਨੂੰ ਪਤਾ ਨਹੀਂ ਜਾਂ ਬਾਕੀ ਚੀਜ਼ਾਂ ਨੇ, ਸਮਾਜ ਦਾ ਖਿਆਲ ਨਹੀਂ ਰੱਖਦੇ। ਤੇ ਸਮਾਜ ਦੇ ਜਿਹੜੇ ਖੂਨ ਚੂਸ ਰਹੇ ਨੇ ਤੇ ਜਿਹੜੇ ਨਸਤਰ ਲਾ ਰਹੇ ਨੇ, ਜਿੱਥੇ ਖੂਨ ਹੈ ਵੀ ਨਹੀਂ ਉੱਥੇ ਵੀ ਲਾ ਰਹੇ ਨੇ, ਉਧਰ ਸੋਚਣ ਦੀ ਲੋੜ ਹੈ ਔਰ ਸੋਚਣਾ ਪਊਗਾ ਉਸ ਪਾਸੇ ਵੱਲ।
ਬਿਲਕੁਲ। ਸਰਦਾਰ ਹਮੀਰ ਸਿੰਘ ਜੀ, ਇੱਕ ਮਾਮਲਾ ਲਗਾਤਾਰ ਸੁਪਰੀਮ ਕੋਰਟ ਤੋਂ ਹੁੰਦਿਆਂ ਹੋਇਆਂ ਹਾਈ ਕੋਰਟ ਤੱਕ ਆਉਂਦਾ, ਅੰਮ੍ਰਿਤਪਾਲ ਹੋਰਾਂ ਦੀ ਮਤਲਬ ਪੈਰੋਲ ਨੂੰ ਲੈ ਕੇ ਕਿ ਉਹ ਸੰਸਦ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਆ, ਤੇ ਜਦੋਂ ਪੰਜਾਬ ਸਰਕਾਰ ਉਸ ਨੂੰ ਰੱਦ ਕਰ ਦਿੰਦੀ ਹੈ ਤੇ ਉਹ ਦੁਬਾਰਾ ਉਹਨੂੰ ਚੁਣੌਤੀ ਦਿੰਦੇ ਨੇ ਰਸ਼ੀਦ ਹੋਰਾਂ ਦੇ ਹਵਾਲੇ ਨਾਲ ਜਾਂ ਇਹ ਜਾਣਨ ਲਈ ਕਿ ਸਰਕਾਰ ਦੱਸੇ ਜੀ ਕਿਉਂ। ਤੇ ਹੁਣ ਕਹਿੰਦੇ ਜੀ ਹਾਈ ਕੋਰਟ ਨੇ ਪੁੱਛਿਆ ਪੰਜਾਬ ਸਰਕਾਰ ਨੂੰ ਕਿ ਦੱਸੋ ਜੀ ਕਿ ਤੁਸੀਂ ਕਿਸ ਆਧਾਰ ਦੇ ਉੱਤੇ ਪੈਰੋਲ ਰੱਦ ਕੀਤੀ ਹੈ। ਇਹਨਾਂ ਕੋਲ ਕੋਈ ਹੈ ਜੀ ਠੋਸ ਜਵਾਬ? ਲੱਗਦਾ ਤੁਹਾਨੂੰ ਕੀ ਜਵਾਬ ਦੇ ਪਾਉਣਗੇ?
ਇੱਕ ਤਾਂ ਜਿਹੜਾ ਇਹਨਾਂ ਦਾ ਮੈਨੂੰ ਦੋਨੇ ਪਾਸੇ ਲੱਗਿਆ ਕਿ ਜਿਹੜਾ ਵਕੀਲ ਹੈ, ਸਰਕਾਰੀ ਵਕੀਲ, ਐਡਵੋਕੇਟ ਜਨਰਲ ਦਫ਼ਤਰ ਦੇ ਜਦੋਂ ਜਾਂਦੇ ਨੇ ਡਿਫੈਂਡ ਕਰਦੇ ਨੇ, ਬਿਆਨ ਬਹੁਤ ਹਾਸੋਹੀਣਾ ਲੱਗਦਾ। ਉਹ ਕਹਿੰਦੇ ਜੀ ਜੇ ਅੰਮ੍ਰਿਤਪਾਲ ਪਾਰਲੀਮੈਂਟ 'ਚ ਗਿਆ, ਉੱਥੇ ਕੀਤਾ ਭਾਸ਼ਣ, ਉਹਦੇ ਭਾਸ਼ਣ ਨੇ ਤਾਂ ਅੱਗ ਲਾ ਦੇਣੀ ਹੈ। ਇਹਨਾਂ ਨੂੰ ਪਹਿਲਾਂ ਹੀ ਪਤਾ ਉਹਨੇ ਬੋਲਣਾ ਕੀ ਹੈ। ਉੱਥੇ ਸਪੀਕਰ ਬੈਠਾ ਹੈ, ਉਹਦੇ ਕੰਟਰੋਲ 'ਚ ਹੈ ਕਿ ਕਿੰਨਾ ਟਾਈਮ ਮਿਲਦਾ ਕਿਸੇ ਨੂੰ ਬੋਲਣ ਦਾ, ਉਹ ਵੀ ਸਭ ਨੂੰ ਪਤਾ ਹੈ। ਜਿਹਦੀ ਪਾਰਟੀ ਨਹੀਂ ਹੁੰਦੀ ਉਹਨੂੰ 1 ਮਿੰਟ, 1.5 ਮਿੰਟ, 2 ਮਿੰਟ। ਔਰ ਅੰਮ੍ਰਿਤਪਾਲ ਸਿੰਘ ਇੱਥੇ ਰਿਹਾ, ਕਿੰਨੀਆਂ ਅੱਗਾਂ ਲੱਗ ਗਈਆਂ ਸੀ ਪਹਿਲਾਂ ਜਿਹੜੇ ਉਹਦੇ ਭਾਸ਼ਣਾਂ ਨਾਲ ਆਏ, ਦੁਨੀਆ 'ਚ ਅੱਗ ਲੱਗੀ ਫਿਰਦੀ ਹੈ ਇਸੇ ਤਰੀਕੇ ਨਾਲ। ਔਰ ਕਈ ਮੈਂ ਦੇਖੇ ਨੇ ਅੰਮ੍ਰਿਤਪਾਲ ਸਿੰਘ ਦੇ ਸਪੋਰਟਰ ਵੀ, ਉਹ ਦੂਜੇ ਪਾਸੇ ਕਹਿ ਰਹੇ ਨੇ ਦੇਖੋ ਖਾਲਸੇ ਦੀ ਬਿਨਾਂ ਬੋਲੇ ਭਾਸ਼ਣ ਤੋਂ ਹੀ ਸਟੇਟ ਕਿੰਨੀ ਡਰਦੀ ਹੈ, ਸਟੇਟ ਦਹਿਲ ਰਹੀ ਹੈ। ਉਹ ਭਾਈ ਸਾਹਿਬ, ਇਹ ਸਟੇਟ ਦਾ ਜਾਲ ਹੈ, ਇਹਦੇ ਚ ਫਸਣ ਦਾ ਕੁਐਸਚਨ ਨਹੀਂ ਹੁੰਦਾ ਕਿ ਇੱਕ ਬਿਆਨ ਨਾਲ ਬਾਕੀ ਚੀਜ਼ਾਂ ਹੋ ਜਾਂਦੀਆਂ ਨੇ। ਥੋੜਾ ਇੱਕ ਸਗੋਂ ਸਟੇਟ ਨੂੰ ਐਕਸਪੋਜ਼ ਕਰਨਾ ਚਾਹੀਦਾ ਹੁੰਦਾ ਇਹਨਾਂ ਮਾਮਲਿਆਂ ਦੇ ਵਿੱਚ। ਪਾਰਲੀਮੈਂਟ ਦੇ ਦਾਇਰੇ ਦੇ ਵਿੱਚ ਕੀਤੀ ਗਈ ਸਪੀਚ, ਬਹੁਤ ਬੁਲੰਦ ਸਪੀਚਾਂ ਵੀ ਉੱਥੇ ਹੁੰਦੀਆਂ ਰਹੀਆਂ ਅੱਜ ਤੱਕ ਇਹ ਤੋਂ ਪਹਿਲਾਂ, ਤੇ ਕਿਸੇ ਨੇ ਨਹੀਂ ਕਿਹਾ ਕਿ ਪਾਰਲੀਮੈਂਟ ਦੇ ਭਾਸ਼ਣ ਨੇ ਇਹ ਕਰਤਾ। ਹਾਲਾਂਕਿ ਪਾਰਲੀਮੈਂਟ ਦੇ ਵਿੱਚ ਜਿਹੜਾ ਹੁੰਦਾ ਭਾਸ਼ਣ ਹੈ, ਇਹ ਕੌਣ ਹੈ ਐਡਵੋਕੇਟ ਜਨਰਲ ਇਹ ਕਹਿਣ ਵਾਲਾ ਕਿ ਉੱਥੇ ਕੀ ਬੋਲਣਾ ਕੀ ਨਹੀਂ? ਪਾਰਲੀਮੈਂਟ 'ਚ ਕੀਤੇ ਗਏ ਭਾਸ਼ਣ ਲਈ ਹਰ ਮੈਂਬਰ ਪਾਰਲੀਮੈਂਟ ਨੂੰ ਇਹ ਪ੍ਰਿਵਿਲੇਜ ਹੁੰਦਾ ਹੈ, ਇਹ ਹੱਕ ਹੁੰਦਾ ਹੈ ਕਿ ਬਾਹਰ ਉਹਦੇ ਤੇ ਮੁਕੱਦਮਾ ਨਹੀਂ ਚੱਲ ਸਕਦਾ। ਦੇਸ਼ ਦਾ ਕਨਸਟੀਟਿਊਸ਼ਨ ਹੈ ਇਹ ਪਾਰਲੀਮੈਂਟ ਹੈ। ਉਹ ਪਾਰਲੀਮੈਂਟ ਜੇਕਰ ਅੰਦਰ, ਕਿਉਂਕਿ ਅੰਦਰ ਉਹਨੂੰ ਤਾਂ ਬੋਲਣ ਦੀ ਇਹ ਇਜਾਜ਼ਤ ਮਿਲਦੀ ਹੈ ਕਿ ਉਹ ਇੰਡੀਪੈਂਡੈਂਟ ਜੋ ਮਰਜ਼ੀ ਬੋਲੇ, ਦਬਾਅ 'ਚ ਨਾ ਬੋਲੇ, ਲੋਕਾਂ ਦੇ ਪੱਖ 'ਚ ਬੋਲੇ, ਜੋ ਗੱਲ ਕਹਿਣੇ ਚਾਹੁੰਦੇ ਨੇ ਉਹ ਕਹੇ, ਇਹਦੇ 'ਚ ਕੋਈ ਗੱਲ ਨਹੀਂ। ਐ ਹੁਣ ਇੱਕ ਬੋਲ ਕੇ ਉੱਥੇ ਦੇ ਰਿਕਾਰਡਡ ਭਾਸ਼ਣ ਹੀ ਜੇ ਐ ਅੱਗਾਂ ਲਾਉਂਦੇ ਹੁੰਦੇ ਹੁਣ ਤੱਕ ਤਾਂ ਦੁਨੀਆ ਇਹ ਦੂਜਾ ਪਾਸਾ ਨਹੀਂ ਦੇਖਦੇ ਕਿ ਇੱਕ ਬੰਦਾ ਬਾਹਰ ਦੀ ਜਗ੍ਹਾ ਪਾਰਲੀਮੈਂਟ ਅਟੈਂਡ ਕਰਨਾ ਚਾਹੁੰਦਾ, ਉਹਦੇ ਤੇ ਉਹਦੇ ਡਬਲ ਫਰਜ਼ ਨੇ, ਇੱਕ ਆਪਣੇ ਹਲਕੇ ਦੇ ਲੋਕਾਂ ਲਈ ਬੋਲਣੀ ਜੋ ਉਹਨਾਂ ਦੀਆਂ ਸਮੱਸਿਆਵਾਂ ਹੋਣਗੀਆਂ, ਦੂਜਾ ਸੂਬੇ ਦੇ ਇੰਟਰਸਟ ਲਈ ਬੋਲਣਾ ਜੋ ਵੀ ਹੋਏਗਾ ਤੇ ਜੋ ਚੀਜ਼ਾਂ ਨੇ। ਔਰ ਓਥ ਲੈ ਕੇ ਉਹ ਜਾ ਰਿਹਾ, ਤੁਹਾਡੀ ਓਥ ਮੁਤਾਬਕ ਉਹਨੇ ਪਾਰਲੀਮੈਂਟ ਲੜੀ, ਜਿੱਤ ਗਿਆ, ਤੇ ਉਸ ਤੋਂ ਬਾਅਦ ਉਸੇ ਓਥ ਦੇ ਤਹਿਤ ਉਹਨੇ ਉੱਥੇ ਜਾ ਕੇ ਬੋਲਣਾ। ਤੇ ਇਹ ਗੱਲ ਕਿੱਥੋਂ ਆ ਗਈ ਕਿ ਤੁਸੀਂ ਕਹੋ ਜੀ ਉੱਥੇ ਤਾਂ ਐਂ ਅੱਗ ਲੱਗ ਜੂ ਜਾਂ ਬਾਕੀ ਆ? ਤੇ ਇਹਦਾ ਮਤਲਬ ਇਹ ਜੋਤਸ਼ੀ ਹੋ ਗਏ ਨੇ ਸਾਰੇ ਬੰਦੇ, ਵਕੀਲਾਂ ਤੋਂ ਲੈ ਕੇ ਸਾਰੇ, ਹੋਰ ਕੋਈ ਦਲੀਲ ਹੀ ਨਹੀਂ ਤੁਹਾਡੇ ਕੋਲ। ਇਹਦੇ ਚੋਂ ਇਹ ਨਜ਼ਰ ਆਉਂਦਾ, ਇਹਦਾ ਮਤਲਬ ਜਿਹੜੀ ਫਾਊਂਡੇਸ਼ਨਲ ਐਵੀਡੈਂਸ ਹੈ ਜਿਹੜੀ ਹਾਈ ਕੋਰਟ ਨੇ ਮੰਗੀ ਹੈ ਇਹਨਾਂ ਤੋਂ ਹੁਣ, ਕਿ ਅਸਲ 'ਚ ਆਧਾਰ ਕੀ ਹੈ NSA ਲਾਉਣ ਦਾ, ਤੁਹਾਡੇ ਕੋਲ ਤੱਥ ਕੀ ਨੇ, ਉਹ ਸਾਰੇ ਉਹ ਜਨਤਕ ਹੋਣਗੇ, ਪਤਾ ਲੱਗੂਗਾ ਕਿ ਕੀ ਨੇ, ਤੇ ਸ਼ਾਇਦ ਕੋਈ ਗੱਲਾਂ ਸਾਹਮਣੇ ਆਉਣਗੀਆਂ ਤੇ ਜਨਤਕ ਕੀ ਦਿਖਾਉਣਗੇ ਫਿਰ। ਜੇ ਹਾਈਪੋਥੈਟੀਕਲੀ ਜਾਂ ਕਾਲਪਨਿਕ ਤੌਰ ਤੇ ਕਹਿੰਦੇ ਨੇ ਇਹ ਹੋ ਜਾਊਗਾ ਜੀ, ਉਹ ਐ ਹੋ ਜੂ, ਉਹ ਐ ਹੋ ਜੂ, ਉਹ ਨਹੀਂ ਹੁੰਦਾ। ਉਦੋਂ ਪਹਿਲਾਂ ਤੁਹਾਨੂੰ ਕੋਈ ਆਧਾਰ ਤਾਂ ਦਿਖਾਉਣਾ ਪਏਗਾ। ਪਰ ਹੁਣ ਕਿਤੇ ਆਧਾਰ ਦਿਖਾਉਂਦੇ ਦਿਖਾਉਂਦੇ ਪਾਰਲੀਮੈਂਟ ਦਾ ਤਾਂ ਸੈਸ਼ਨ ਸ਼ੁਰੂ ਹੋ ਚੁੱਕਿਆ, 19 ਤਰੀਕ ਤੱਕ ਹੈ। ਜੇ ਤਾਂ ਉਦੋਂ ਪਹਿਲਾਂ ਕੁਝ ਹੁੰਦਾ ਫਿਰ ਤਾਂ ਉਹਦਾ ਕੋਈ ਫਾਇਦਾ ਹੋਏਗਾ। ਜੇ ਐਸੇ ਤਰੀਕੇ ਨਾਲ ਲੰਘ ਜਾਂਦਾ ਤਰੀਕਾਂ ਦੇ ਵਿੱਚ ਹੀ ਮਾਮਲਾ ਬਾਕੀ ਹੈ, ਤਾਂ ਉਹਦਾ ਫਾਇਦਾ ਵੀ ਕੀ ਹੋਣਾ ਬਾਕੀ, ਨਾ ਅੰਮ੍ਰਿਤਪਾਲ ਨੂੰ ਹੋਣਾ, ਨਾ ਡੈਮੋਕ੍ਰੇਸੀ ਦੇ ਮਾਮਲੇ 'ਚ ਹੋਣਾ। ਤੇ ਦੂਜੀ ਗੱਲ ਇੱਕ ਇਹ ਗੱਲ ਵੀ ਤਾਂ ਕਰਨੀ ਓ ਚਾਹੀਦੀ ਹੈ ਉਹਨਾਂ ਨੂੰ, ਹਾਲਾਂਕਿ ਉੱਥੇ ਉਹਨਾਂ ਦੇ ਵਕੀਲ ਰਾਜਵਿੰਦਰ ਬੈਂਸ ਨੇ ਇੱਕ ਦਲੀਲ ਦਿੱਤੀ ਵੀ ਜੇ ਬਹੁਤ ਲੱਗਦਾ ਜਾਣ ਆਉਣ ਦੀ ਕੋਈ ਪ੍ਰੋਬਲਮ ਸਿਕਿਉਰਿਟੀ ਦੀ, ਤਾਂ ਵੀਡੀਓ ਕਾਨਫਰੰਸ ਰਾਹੀਂ ਇਜਾਜ਼ਤ ਦੇ ਦਿਓ ਪਾਰਲੀਮੈਂਟ ਅਟੈਂਡ ਕਰਨ ਦੀ। ਤੇ ਉੱਥੇ ਜਿਹੜੇ ਐਡੀਸ਼ਨਲ ਸੋਲਿਸਿਟਰ ਜਨਰਲ ਨੇ ਗਵਰਨਮੈਂਟ ਆਫ ਇੰਡੀਆ ਨਾਲ, ਔਰ ਉਹ ਸਤਪਾਲ ਜੈਨ, ਉਹਨਾਂ ਨੇ ਕਿਹਾ ਵੀ ਇਹ ਕੋਈ ਰਵਾਇਤ ਨਹੀਂ ਹੈ ਪਾਰਲੀਮੈਂਟ 'ਚ, ਕੋਈ ਪਾਰਲੀਮੈਂਟ ਅਟੈਂਡ ਵੀਡੀਓਗ੍ਰਾਫੀ ਨਹੀਂ ਕਰ ਸਕਦੀ। ਪਰ ਇੱਕ ਹੋਰ ਦਲੀਲ ਦਿੱਤੀ ਵੀ ਜੇ ਨਵੇਂ ਹਾਲਾਤ ਆ ਰਹੇ ਨੇ ਤਾਂ ਕੋਰਟ ਆਰਡਰ ਕਰ ਸਕਦੀ ਹੈ, ਰਵਾਇਤਾਂ ਬਾਅਦ 'ਚ ਵੀ ਤਾਂ ਬਣਦੀਆਂ ਹੁੰਦੀਆਂ ਨੇ, ਅੱਜ ਤੋਂ ਬਣ ਜੂਗੀ ਜੇਕਰ ਕੋਈ ਗੱਲ ਐ ਲੱਗਦੀ ਹੈ ਕਿ ਤੁਹਾਨੂੰ ਨਹੀਂ। ਹੁਣ ਜਿਹੜੀਆਂ ਵੀਡੀਓ ਕਾਨਫਰੰਸ ਰਾਹੀਂ ਪੇਸ਼ੀ ਅਦਾਲਤ 'ਚ ਪੈਂਦੀ ਹੈ, ਇਹ ਕਿਹੜਾ ਰਵਾਇਤ ਸੀ ਪਹਿਲਾਂ ਕਦੇ, ਇਹ ਵੀ ਰਵਾਇਤ ਬਣ ਗਈ ਜੇਕਰ ਗੱਲ ਹੈ। ਪਰ ਵੈਸੇ ਤਾਂ ਮੈਨੂੰ ਇਹ ਸਵਾਲ ਹੀ ਨਜ਼ਰ ਨਹੀਂ ਆਉਂਦਾ ਕਿਉਂ ਕੋਈ ਬੰਦਾ ਜਿਹੜਾ ਜਿਤਾਇਆ। ਦੂਜੀ ਗੱਲ, ਉਹ ਬੰਦੇ ਜਿਨ੍ਹਾਂ ਨੇ ਵੋਟਾਂ ਪਾਈਆਂ ਨੇ, ਕਾਨੂੰਨ ਦੇ ਮੁਤਾਬਕ ਪਾਈਆਂ ਨੇ, ਉਹਦੇ ਮੁਤਾਬਕ ਨੇ, ਉਹ ਪੂਰਾ ਹਲਕਾ, ਉਹਦੇ ਜਿਹੜੇ 2 ਸਾਲ 10 ਕਰੋੜ ਰੁਪਈਆ ਜਿਹੜੇ ਮੈਂਬਰ ਪਾਰਲੀਮੈਂਟ ਆਪਣੇ ਹਲਕੇ ਲਈ ਵੀ ਖਰਚਦੇ ਨੇ, ਉਹਦਾ ਕੋਈ ਤਰੀਕਾ ਤਾਂ ਲੱਭੋ। ਜਾਂ ਤਾਂ ਭਾਈ ਉੱਥੋਂ ਜੇਲ੍ਹ ਚੋਂ ਦਸਤਖਤ ਕਰਾ ਲਿਆਇਆ ਕਰਨ, ਜਾਂ ਉਹਦੇ ਵੱਲੋਂ ਕੋਈ ਆਥੋਰਾਈਜ਼ ਕਰਦੇ ਕਿਸੇ ਬੰਦੇ ਨੂੰ, ਕੋਈ ਤਰੀਕਾ ਤਾਂ ਲੱਭੋ। ਇੱਕ ਹਲਕੇ ਦੇ ਲੋਕਾਂ ਦਾ ਹੱਕ ਵੀ ਮਾਰ ਰਹੇ ਹੋ ਤੁਸੀਂ, ਇਕੱਲਾ ਅੰਮ੍ਰਿਤਪਾਲ ਸਿੰਘ ਦਾ ਨਹੀਂ ਮਾਰ ਰਹੇ। ਇਹ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਜੇਕਰ ਕੋਈ ਫੈਸਲਾ ਆਉਂਦਾ ਹੈ ਤਾਂ ਮੇਰਾ ਖਿਆਲ ਹੈ ਪਤਾ ਲੱਗੂਗਾ ਕਿ ਕਿਸ ਲੈਵਲ ਦਾ ਕਾਨੂੰਨ ਕੀ ਕਹਿੰਦਾ ਉਸ ਸਾਰੇ ਮਾਮਲੇ ਦੇ ਵਿੱਚ, ਪੈਰੋਲ ਦਿੰਦੇ ਨੇ ਨਹੀਂ ਦਿੰਦੇ। ਨਾਲੇ ਉਹ ਰਿਹਾਈ NSA ਤੋੜਨ ਦੀ ਗੱਲ ਨਹੀਂ ਅਜੇ ਕਰਦੇ, ਅਜੇ ਤਾਂ ਪੈਰੋਲ ਹੀ ਮੰਗ ਰਹੇ ਨੇ ਕਿ ਸਾਨੂੰ ਉੱਥੇ ਤੱਕ ਦੀ ਇਜਾਜ਼ਤ ਦਿੱਤੀ ਜਾਵੇ। ਬਿਲਕੁਲ ਇੰਜੀਨੀਅਰ ਰਸ਼ੀਦ ਨੂੰ ਦਿੱਤੀ ਹੈ, ਉੱਥੇ UAPA ਵੀ ਹੈ, ਬਹੁਤ ਇਦੋਂ ਖਤਰਨਾਕ ਮਾਮਲੇ ਨੇ ਕਿ ਨਹੀਂ ਇਦੋਂ ਪਹਿਲਾਂ, ਫਿਰ ਵੀ ਜੇ ਪੈਰੋਲ ਮਿਲ ਜਾਂਦੀ ਹੈ। ਇੰਜੀਨੀਅਰ ਰਸ਼ੀਦ ਨੇ ਕੀ ਕਰਤਾ, ਪਹਿਲਾਂ ਵੀ ਪਾਰਲੀਮੈਂਟ 'ਚ ਮਿਲ ਗਈ ਸੀ, ਭਾਸ਼ਣ ਦਿੱਤਾ ਉਹਨਾਂ ਨੇ, ਆਪਣੀ ਵੋਟ ਵੀ ਪਾਈ, 370 ਤੇ ਵੀ ਬੋਲੇ ਤੇ ਹੁਣ ਵੀ ਬੋਲ ਲੈਣਗੇ, ਕੀ ਫਰਕ ਪੈਂਦਾ? ਕਿਸੇ ਨੂੰ ਦੁਨੀਆ 'ਚ ਪਤਾ ਕਿ ਉਹਦੇ ਰਸ਼ੀਦ ਦੀ ਇੱਕ ਬਿਆਨ ਨੇ ਅੱਗ ਲਾਤੀ ਕਸ਼ਮੀਰ 'ਚ? ਕੁਝ ਨਹੀਂ ਹੋਣਾ ਇਹਨਾਂ ਗੱਲਾਂ ਦੇ ਨਾਲ, ਇਹ ਕੇਵਲ ਸ਼ਗੂਫੇਬਾਜ਼ੀ ਹੈ ਗੌਰਮੈਂਟਾਂ ਜਿਹੜੀਆਂ ਕਰਦੀਆਂ ਨੇ, ਸਤਾਈ ਗੱਲਾਂ ਕਰਦੀਆਂ।
ਬਿਲਕੁਲ, ਇਸ ਲਈ ਇਸ ਪਹਿਲੂ ਦੇ ਉੱਤੇ ਦੇਖਣ ਵਾਲੀ ਗੱਲ ਇਹੀ ਹੈ ਕਿ ਕੀ ਇਹ ਚੱਲਦੇ ਸੈਸ਼ਨ ਦੌਰਾਨ ਸਰਕਾਰ ਕੋਈ ਫੈਸਲਾ, ਅਦਾਲਤ ਕੋਈ ਫੈਸਲਾ ਲੈ ਆਉਂਦੀ ਹੈ ਜਾਂ ਇਹ ਮਾਮਲਾ ਅੱਗੇ ਲੰਘ ਜਾਂਦਾ। ਸੋ ਬਹੁਤ ਸ਼ੁਕਰੀਆ ਜੀ ਸਰਦਾਰ ਹਮੀਰ ਸਿੰਘ ਜੀ, ਤੁਹਾਡਾ ਬਹੁਤ ਧੰਨਵਾਦ, ਦਰਸ਼ਕਾਂ ਦਾ ਸ਼ੁਕਰੀਆ, ਤੁਸੀਂ ਜੁੜੇ ਰਹੋ ਪੁਲਾਂਘ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।